ਅੱਗੇ ਜਾਂਦੇ ਆ, ਬਾਬਾ ਬੁੱਢਾ ਜੀ ਦੀ ਵੇਰ ਆਉਂਦੀ ਆ, ਜੋ ਸਾਨੂੰ ਸੇਵਾ ਸਿਖਾਉਂਦੀ ਆ।
ਅੱਗੇ ਜਾਂਦੇ ਹਾਂ, ਬਾਬਾ ਬੁੱਢਾ ਜੀ ਦੀ ਵੇਰ ਆਉਂਦੀ ਆ, ਜੋ ਸਾਨੂੰ ਸੇਵਾ ਸਿਖਾਉਂਦੀ ਆ।
ਇੱਥੇ ਹੀ ਬਾਬਾ ਬੁੱਢਾ ਜੀ ਬੈਠ ਕੇ ਸੇਵਾ ਕਰਨ ਬਾਰੇ ਸਮਝਾਇਆ ਕਰਦੇ ਸੀ ਨਾ।
ਇੱਥੇ ਹੀ ਬਾਬਾ ਬੁੱਢਾ ਜੀ ਬੈਠ ਕੇ ਸੇਵਾ ਕਰਨ ਬਾਰੇ ਸਮਝਾਇਆ ਕਰਦੇ ਸੀ ਨਾ।
ਫਿਰ ਜਦੋਂ ਅੱਗੇ ਜਾਂਦੇ ਆ, ਮੇਨ ਡਿਉਢੀ ਸਾਹਿਬ ਆ ਜਾਂਦੀ ਆ, ਮੇਨ ਡਿਉਢੀ ਸਾਹਿਬ ਆਉਂਦੀ ਆ।
ਫਿਰ ਜਦੋਂ ਅੱਗੇ ਜਾਂਦੇ ਹਾਂ, ਮੇਨ ਡਿਉਢੀ ਸਾਹਿਬ ਆ ਜਾਂਦੀ ਆ, ਮੇਨ ਡਿਉਢੀ ਸਾਹਿਬ ਆਉਂਦੀ ਆ।
ਤੇ ਜੋ ਇਹ ਦਰਬਾਰ ਹੈ ਨਾ ਦਿਸਦਾ ਡਿਉਢੀ ਸਾਹਿਬ ਦੇ ਵਿੱਚੋਂ, ਇਹ ਗੱਲ ਸਦੀਵ ਹੈ ਕਿ ਇੱਥੋਂ ਆਵਾਜ਼ ਆਉਂਦੀ ਆ, ਸੱਚ ਸੁਣਾਏ ਸੀ ਸੱਚ ਕੀ ਬੇਲਾ।
ਤੇ ਜੋ ਇਹ ਦਰਬਾਰ ਹੈ ਨਾ ਦਿਸਦਾ ਡਿਉਢੀ ਸਾਹਿਬ ਦੇ ਵਿੱਚੋਂ, ਇਹ ਗੱਲ ਸਦੀਵ ਹੈ ਕਿ ਇੱਥੋਂ ਆਵਾਜ਼ ਆਉਂਦੀ ਆ, ਸੱਚ ਸੁਣਾਏ ਸੀ ਸੱਚ ਕੀ ਵੇਲਾ।
ਇੱਥੇ ਸੱਚੀ ਗੱਲ ਵੇਲੇ ਨਾਲ ਕੀਤੀ ਜਾਂਦੀ ਆ, ਕਰਨੀ ਵੀ ਚਾਹੀਦੀ ਆ।
ਇੱਥੇ ਸੱਚੀ ਗੱਲ ਵੇਲੇ ਨਾਲ ਕੀਤੀ ਜਾਂਦੀ ਆ, ਕਰਨੀ ਵੀ ਚਾਹੀਦੀ ਆ।
ਗੁਰੂ ਨਾਨਕ ਸਾਹਿਬ ਜੀ ਕਰ ਰਹੇ ਨੇ ਅੱਜ ਵੀ ਵਿਰਾਜਮਾਨ।
ਗੁਰੂ ਨਾਨਕ ਸਾਹਿਬ ਜੀ ਕਰ ਰਹੇ ਨੇ ਅੱਜ ਵੀ ਵਿਰਾਜਮਾਨ।
ਆਪਾਂ ਗੁਰਬਾਣੀ ਪੜ੍ਹੀਏ ਨਾ, ਗੁਰਬਾਣੀ ਵਿੱਚ ਕੋਈ ਵੀ ਗੱਲ, ਕੋਈ ਵੀ ਹੁਕਮ ਪਾਸਟ ਵਿੱਚ ਨਹੀਂ ਕੀਤਾ ਹੋਇਆ, ਪ੍ਰੈਜ਼ੈਂਟ ਵਿੱਚ ਹੈ।
ਆਪਾਂ ਗੁਰਬਾਣੀ ਪੜ੍ਹੀਏ ਨਾ, ਗੁਰਬਾਣੀ ਵਿੱਚ ਕੋਈ ਵੀ ਗੱਲ, ਕੋਈ ਵੀ ਹੁਕਮ ਪਾਸਟ ਵਿੱਚ ਨਹੀਂ ਕੀਤਾ ਹੋਇਆ, ਪ੍ਰੈਜ਼ੈਂਟ ਵਿੱਚ ਹੈ।
ਜਦੋਂ ਆਪਾਂ ਪੜ੍ਹਦੇ, ਇੱਦਾਂ ਹੀ ਪੜ੍ਹਦੇ ਨਾ, ਕਹਿ ਕਬੀਰ ਕਹਿ ਰਵਿਦਾਸ ਕਹੋ ਨਾਨਕ, ਪ੍ਰੈਜ਼ੈਂਟ ਵਿੱਚ ਗੱਲ ਹੈ।
ਜਦੋਂ ਆਪਾਂ ਪੜ੍ਹਦੇ ਇੱਦਾਂ ਹੀ ਪੜ੍ਹਦੇ ਨਾ, ਕਹਿ ਕਬੀਰ ਕਹਿ ਰਵਿਦਾਸ ਕਹੋ ਨਾਨਕ, ਪ੍ਰੈਜ਼ੈਂਟ ਵਿੱਚ ਗੱਲ ਹੈ।
ਅੱਜ ਵੀ ਗੁਰੂ ਜੀ ਸੱਚ ਦੱਸਦੇ ਨੇ।
ਅੱਜ ਵੀ ਗੁਰੂ ਜੀ ਸੱਚ ਦੱਸਦੇ ਨੇ।
ਉਹ ਵੱਖਰੀ ਗੱਲ ਹੈ, ਕਈ ਵਾਰ ਆਪਾਂ ਲੁਕਾਉਣ ਦਾ ਯਤਨ ਕਰਦੇ ਹਾਂ, ਪਰ ਸੱਚ ਨੂੰ ਲੁਕੋਇਆ ਨਹੀਂ ਜਾ ਸਕਦਾ।
ਉਹ ਵੱਖਰੀ ਗੱਲ ਹੈ, ਕਈ ਵਾਰ ਆਪਾਂ ਲੁਕਾਉਣ ਦਾ ਯਤਨ ਕਰਦੇ ਹਾਂ, ਪਰ ਸੱਚ ਨੂੰ ਲੁਕੋਇਆ ਨਹੀਂ ਜਾ ਸਕਦਾ।
ਹਰਿਦੁਆਰ ਜਾ ਕੇ ਬਾਬਾ ਜੀ ਦੱਸ ਰਹੇ ਨੇ, ਭਾਈ ਸੂਰਜ ਨੂੰ ਪਾਣੀ ਦੇ ਰਹੇ ਹੋ, ਇੱਦਾਂ ਥੋੜ੍ਹਾ ਪਿੱਤਰਾਂ ਤੱਕ ਕੁਝ ਜਾਂਦਾ।
ਹਰਿਦੁਆਰ ਜਾ ਕੇ ਬਾਬਾ ਜੀ ਦੱਸ ਰਹੇ ਨੇ, ਭਾਈ ਸੂਰਜ ਨੂੰ ਪਾਣੀ ਦੇ ਰਹੇ ਹੋ, ਇੱਦਾਂ ਥੋੜ੍ਹਾ ਪਿੱਤਰਾਂ ਤੱਕ ਕੁਝ ਜਾਂਦਾ।
ਜਿਉਂਦੇ ਮਾਪਿਆਂ ਦੀ ਸੇਵਾ ਕਰਿਆ ਕਰੋ।
ਜਿਉਂਦੇ ਮਾਪਿਆਂ ਦੀ ਸੇਵਾ ਕਰਿਆ ਕਰੋ, ਜਿਉਂਦਿਆਂ ਦੀ ਕੀਤੀ ਸੇਵਾ ਹੀ ਲੇਖੇ 'ਚ ਹੈ, ਮਰਨ ਤੋਂ ਬਾਅਦ ਕੁਝ ਵੀ ਕਿਤੇ ਨਹੀਂ ਜਾਂਦਾ।
ਜਿਉਂਦਿਆਂ ਦੀ ਕੀਤੀ ਸੇਵਾ ਹੀ ਲੇਖੇ 'ਚ ਹੈ, ਮਰਨ ਤੋਂ ਬਾਅਦ ਕੁਝ ਵੀ ਕਿਤੇ ਨਹੀਂ ਜਾਂਦਾ। ਹੁਣ ਜਿਹੜੇ ਸ਼ਰਾਧ ਕਰਦੇ ਸੀ, ਉਹਨਾਂ ਨੂੰ ਤੇ ਹੱਥਾਂ ਪੈਰਾਂ ਦੀ ਪੈ ਗਈ ਵੀ ਗੁਰੂ ਜੀ ਸੱਚ ਦੱਸ ਰਹੇ ਨੇ ਵੀ ਜਿਉਂਦਿਆਂ ਦੀ ਸੇਵਾ ਕਰਨੀ ਹੈ, ਫਿਰ ਮਰਨ ਤੋਂ ਬਾਅਦ ਸ਼ਰਾਧ ਕੌਣ ਕਰਾਏਗਾ?
ਹੁਣ ਜਿਹੜੇ ਸ਼ਰਾਧ ਕਰਦੇ ਸੀ ਉਹਨਾਂ ਨੂੰ ਤੇ ਹੱਥਾਂ ਪੈਰਾਂ ਦੀ ਪੈ ਗਈ ਕਿ ਗੁਰੂ ਜੀ ਸੱਚ ਦੱਸ ਰਹੇ ਨੇ ਵੀ ਜਿਉਂਦਿਆਂ ਦੀ ਸੇਵਾ ਕਰਨੀ ਹੈ, ਫਿਰ ਮਰਨ ਤੋਂ ਬਾਅਦ ਸ਼ਰਾਧ ਕੌਣ ਕਰਾਏਗਾ?
ਇਹ ਤੇ ਸੱਚ ਦੱਸ ਰਹੇ ਨੇ।
ਇਹ ਤੇ ਸੱਚ ਦੱਸ ਰਹੇ ਨੇ।
ਉਹਨਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪੁੱਤਰਾਂ ਨੂੰ ਕਰਾਹੇ ਪਾਤਾ, ਕਿਉਂਕਿ ਉਹਨਾਂ ਦੀ ਸੋਚਣੀ ਸੀ ਵੀ ਜੇ ਗੁਰੂ ਨਾਨਕ ਸਾਹਿਬ ਜੀ ਗੁਰੂ ਨੇ, ਕੱਲ੍ਹ ਨੂੰ ਇਹਨਾਂ ਦੇ ਪੁੱਤ ਗੁਰੂ ਬਣਨਗੇ।
ਉਹਨਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪੁੱਤਰਾਂ ਨੂੰ ਕਰਾਹੇ ਪਾਤਾ, ਕਿਉਂਕਿ ਉਹਨਾਂ ਦੀ ਸੋਚਣੀ ਸੀ ਵੀ ਜੇ ਗੁਰੂ ਨਾਨਕ ਸਾਹਿਬ ਜੀ ਗੁਰੂ ਨੇ, ਕੱਲ੍ਹ ਨੂੰ ਇਹਨਾਂ ਦੇ ਪੁੱਤ ਗੁਰੂ ਬਣਨਗੇ।
ਕਿਉਂਕਿ ਉਦੋਂ ਸੰਸਾਰ ਵਿੱਚ ਇੱਦਾਂ ਹੀ ਹੁੰਦਾ ਸੀ ਨਾ, ਬ੍ਰਾਹਮਣ ਨੂੰ ਗੁਰੂ ਕਿਹਾ ਜਾਂਦਾ ਸੀ,
ਕਿਉਂਕਿ ਉਦੋਂ ਸੰਸਾਰ ਵਿੱਚ ਇੱਦਾਂ ਹੀ ਹੁੰਦਾ ਸੀ ਨਾ, ਬ੍ਰਾਹਮਣ ਨੂੰ ਗੁਰੂ ਕਿਹਾ ਜਾਂਦਾ ਸੀ, ਤੇ ਜਿਹੜਾ ਬ੍ਰਾਹਮਣ ਦੇ ਘਰ ਵਿੱਚ ਪੈਦਾ ਹੁੰਦਾ ਸੀ ਉਹਨੂੰ ਜਨਮ ਤੋਂ ਗੁਰੂ ਮੰਨਿਆ ਜਾਂਦਾ ਸੀ।
ਤੇ ਜਿਹੜਾ ਬ੍ਰਾਹਮਣ ਦੇ ਘਰ ਵਿੱਚ ਪੈਦਾ ਹੁੰਦਾ ਸੀ ਉਹਨੂੰ ਜਨਮ ਤੋਂ ਗੁਰੂ ਮੰਨਿਆ ਜਾਂਦਾ ਸੀ। ਇਸੇ ਕਰਕੇ ਗੁਰੂ ਪਿਤਾ ਜੀ ਫਰਮਾਉਂਦੇ ਨੇ, ਸਿੱਖਾ ਕੰਨ ਚੜਾਈਆਂ ਗੁਰ ਬ੍ਰਾਹਮਣ ਥੀਆ।
ਇਸੇ ਕਰਕੇ ਗੁਰੂ ਪਿਤਾ ਜੀ ਫਰਮਾਉਂਦੇ ਨੇ, ਸਿੱਖਾ ਕੰਨ ਚੜਾਈਆਂ ਗੁਰ ਬ੍ਰਾਹਮਣ ਥੀਆ।
ਕਹਿੰਦੇ ਉਦੋਂ ਸਿੱਖਿਆ ਦਿੱਤੀ ਜਾਂਦੀ ਸੀ ਕੰਨ ਵਿੱਚ, ਪਰ ਗੁਰੂ ਜੀ ਨੇ ਦੱਸ ਦਿੱਤਾ, ਬਾਹਮਣ ਗੁਰੂ ਹੈ ਜਗਤ ਕਾ ਭਗਤਨ ਕਾ ਗੁਰ ਨਾਹੀ।
ਕਹਿੰਦੇ ਉਦੋਂ ਸਿੱਖਿਆ ਦਿੱਤੀ ਜਾਂਦੀ ਸੀ ਕੰਨ ਵਿੱਚ, ਪਰ ਗੁਰੂ ਜੀ ਨੇ ਦੱਸ ਦਿੱਤਾ, ਬਾਹਮਣ ਗੁਰੂ ਹੈ ਜਗਤ ਕਾ ਭਗਤਨ ਕਾ ਗੁਰ ਨਾਹੀ।
ਜਿਨ੍ਹਾਂ ਦਾ ਧਰਮ ਹੈ ਉਹਨਾਂ ਨੂੰ ਮੁਬਾਰਕ ਹੋਵੇ, ਸਾਨੂੰ ਕੋਈ ਇਤਰਾਜ਼ ਨਹੀਂ।
ਜਿਨ੍ਹਾਂ ਦਾ ਧਰਮ ਹੈ ਉਹਨਾਂ ਨੂੰ ਮੁਬਾਰਕ ਹੋਵੇ, ਸਾਨੂੰ ਕੋਈ ਇਤਰਾਜ਼ ਨਹੀਂ।
ਅਸੀਂ ਤੇ ਗੱਲ ਕਰਦੇ ਹਾਂ ਉਹਨਾਂ ਦੀ ਜਿਹੜੇ ਕਹਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਗੁਰੂ ਨੇ।
ਅਸੀਂ ਤੇ ਗੱਲ ਕਰਦੇ ਹਾਂ ਉਹਨਾਂ ਦੀ ਜਿਹੜੇ ਕਹਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਗੁਰੂ ਨੇ।
ਆਓ ਆਪਾਂ ਗੁਰੂ ਦੀ ਮੰਨ ਲਈਏ।
ਆਓ ਆਪਾਂ ਗੁਰੂ ਦੀ ਮੰਨ ਲਈਏ।
ਹੁਣ ਵਿਪਰ ਨੇ ਸੋਚਿਆ ਵੀ ਜਿਵੇਂ ਬ੍ਰਾਹਮਣ ਦੇ ਘਰ ਵਿੱਚ ਜਨਮ ਲੈਣ ਵਾਲਾ ਗੁਰੂ ਹੁੰਦਾ ਹੈ, ਇੱਦਾਂ ਗੁਰੂ ਨਾਨਕ ਦੇ ਘਰ ਵਿੱਚ ਜਨਮ ਲੈਣ ਵਾਲੇ ਵੀ ਤਾਂ ਗੁਰੂ ਹੋਣਗੇ ਨਾ, ਸ਼੍ਰੀ ਚੰਦ ਜੀ, ਲਖਮੀ ਦਾਸ ਜੀ।
ਹੁਣ ਵਿਪਰ ਨੇ ਸੋਚਿਆ ਵੀ ਜਿਵੇਂ ਬ੍ਰਾਹਮਣ ਦੇ ਘਰ ਵਿੱਚ ਜਨਮ ਲੈਣ ਵਾਲਾ ਗੁਰੂ ਹੁੰਦਾ ਹੈ, ਇੱਦਾਂ ਗੁਰੂ ਨਾਨਕ ਦੇ ਘਰ ਵਿੱਚ ਜਨਮ ਲੈਣ ਵਾਲੇ ਵੀ ਤਾਂ ਗੁਰੂ ਹੋਣਗੇ ਨਾ, ਸ਼੍ਰੀ ਚੰਦ ਜੀ, ਲਖਮੀ ਦਾਸ ਜੀ।
ਉਹਨਾਂ ਨੇ ਗੁਰੂ ਜੀ ਦੇ ਪੁੱਤਰਾਂ ਨੂੰ ਕਰਾਹੇ ਪਾਤਾ ਵੀ ਕੱਲ੍ਹ ਘੱਟ ਤੋਂ ਘੱਟ ਕੱਲ੍ਹ ਨੂੰ ਇਹ ਤਾਂ ਨਾ ਦੁਨੀਆ ਨੂੰ ਸੱਚ ਦੱਸਣਗੇ, ਇਹਨਾਂ ਨੂੰ ਆਪਣੇ ਬਲ ਦੇ ਕਰ ਲੈਂਦੇ ਹਾਂ, ਇਹ ਦੁਨੀਆ ਨੂੰ ਸੱਚੀਆਂ ਗੱਲਾਂ ਨਹੀਂ ਦੱਸਣਗੇ।
ਉਹਨਾਂ ਨੇ ਗੁਰੂ ਜੀ ਦੇ ਪੁੱਤਰਾਂ ਨੂੰ ਕਰਾਹੇ ਪਾਤਾ ਵੀ ਕੱਲ੍ਹ ਘੱਟ ਤੋਂ ਘੱਟ ਕੱਲ੍ਹ ਨੂੰ ਇਹ ਤਾਂ ਨਾ ਦੁਨੀਆ ਨੂੰ ਸੱਚ ਦੱਸਣਗੇ, ਇਹਨਾਂ ਨੂੰ ਆਪਣੇ ਬਲ ਦੇ ਕਰ ਲੈਂਦੇ ਹਾਂ, ਇਹ ਦੁਨੀਆ ਨੂੰ ਸੱਚੀਆਂ ਗੱਲਾਂ ਨਹੀਂ ਦੱਸਣਗੇ।
ਗੁਰੂ ਨਾਨਕ ਸਾਹਿਬ ਜੀ ਆਏ, ਗੁਰੂ ਪਿਤਾ ਜੀ ਨੇ ਵੇਖਿਆ ਵੀ ਪੁੱਤ ਤੇ ਬਚਨ ਕਮਾਈ ਨਹੀਂ ਰਹੇ।
ਗੁਰੂ ਨਾਨਕ ਸਾਹਿਬ ਜੀ ਆਏ, ਗੁਰੂ ਪਿਤਾ ਜੀ ਨੇ ਵੇਖਿਆ ਵੀ ਪੁੱਤ ਤੇ ਬਚਨ ਕਮਾਈ ਨਹੀਂ ਰਹੇ।
ਸਤਿਗੁਰੂ ਜੀ ਨੇ ਪੁੱਤਾਂ ਨੂੰ ਛੱਡ ਗੁਰਤਾ ਗੱਦੀ ਆਪਣੇ ਚੇਲੇ ਨੂੰ ਦੇ ਦਿੱਤੀ।
ਸਤਿਗੁਰੂ ਜੀ ਨੇ ਪੁੱਤਾਂ ਨੂੰ ਛੱਡ ਗੁਰਤਾ ਗੱਦੀ ਆਪਣੇ ਚੇਲੇ ਨੂੰ ਦੇ ਦਿੱਤੀ।
ਇੱਥੇ ਗੱਲ ਗੁਣਾਂ ਦੀ ਹੈ, ਸੌਖਾ ਨਹੀਂ ਹੁੰਦਾ।
ਇੱਥੇ ਗੱਲ ਗੁਣਾਂ ਦੀ ਹੈ, ਸੌਖਾ ਨਹੀਂ ਹੁੰਦਾ।
ਸੋਚ ਕੇ ਵੇਖੋ, ਆਪਾਂ ਜਿੰਨਾ ਕੁਝ ਬਣਾਉਂਦੇ ਹਾਂ ਨਾ, ਆਪਣੀ ਔਲਾਦ ਲਈ ਬਣਾਉਂਦੇ ਹਾਂ।
ਸੋਚ ਕੇ ਵੇਖੋ, ਆਪਾਂ ਜਿੰਨਾ ਕੁਝ ਬਣਾਉਂਦੇ ਹਾਂ ਨਾ, ਆਪਣੀ ਔਲਾਦ ਲਈ ਬਣਾਉਂਦੇ ਹਾਂ।
ਪਰ ਧੰਨ ਹੈ ਗੁਰੂ ਨਾਨਕ ਸਾਹਿਬ ਮਹਾਰਾਜ, ਜੇ ਔਲਾਦ ਨੇ ਬਚਨ ਨਹੀਂ ਕਮਾਏ, ਕੋਈ ਲਿਹਾਜ਼ ਨਹੀਂ, ਆਪਣੇ ਘਰ ਦਾ ਚਿਰਾਗ ਹੀ ਬਾਬਾ ਲਹਿਣਾ ਜੀ ਨੂੰ ਬਣਾ ਲਿਆ।
ਧੰਨ ਹੈ ਗੁਰੂ ਨਾਨਕ ਸਾਹਿਬ ਮਹਾਰਾਜ, ਜੇ ਔਲਾਦ ਨੇ ਬਚਨ ਨਹੀਂ ਕਮਾਏ, ਕੋਈ ਲਿਹਾਜ਼ ਨਹੀਂ, ਆਪਣੇ ਘਰ ਦਾ ਚਿਰਾਗ ਹੀ ਬਾਬਾ ਲਹਿਣਾ ਜੀ ਨੂੰ ਬਣਾ ਲਿਆ।
ਬਾਬਾ ਨੇ ਘਰ ਚਾਨਣ ਲਹਿਣਾ।
ਬਾਬਾ ਨੇ ਘਰ ਚਾਨਣ ਲਹਿਣਾ।
ਤੇ ਜੇ ਅੱਜ ਆਪਾਂ ਵੀ ਰਿਸ਼ਤੇਦਾਰ ਬਣਨਾ ਚਾਹੁੰਦੇ ਹੋਈਏ, ਤਮੰਨਾ ਹੋਵੇ ਵੀ ਗੁਰੂ ਜੀ ਨਾਲ ਰਿਸ਼ਤੇਦਾਰੀ ਪਾ ਲਈਏ, ਗੁਰੂ ਜੀ ਅੱਜ ਵੀ ਰਿਸ਼ਤੇਦਾਰ ਬਣਾ ਲੈਂਦੇ ਨੇ।
ਤੇ ਜੇ ਅੱਜ ਆਪਾਂ ਵੀ ਰਿਸ਼ਤੇਦਾਰ ਬਣਨਾ ਚਾਹੁੰਦੇ ਹੋਈਏ, ਤਮੰਨਾ ਹੋਵੇ ਵੀ ਗੁਰੂ ਜੀ ਨਾਲ ਰਿਸ਼ਤੇਦਾਰੀ ਪਾ ਲਈਏ, ਗੁਰੂ ਜੀ ਅੱਜ ਵੀ ਰਿਸ਼ਤੇਦਾਰ ਬਣਾ ਲੈਂਦੇ ਨੇ।
ਅੱਜ ਵੀ ਆਪਾਂ ਰਿਸ਼ਤੇਦਾਰੀ ਪਾ ਸਕਦੇ ਹਾਂ।
ਅੱਜ ਵੀ ਆਪਾਂ ਰਿਸ਼ਤੇਦਾਰੀ ਪਾ ਸਕਦੇ ਹਾਂ।
ਕਿਵੇਂ ਪਵੇਗੀ?
ਕਿਵੇਂ ਪਵੇਗੀ?
ਤਰੀਕਾ ਗੁਰੂ ਜੀ ਨੇ ਦੱਸ ਦਿੱਤਾ।
ਤਰੀਕਾ ਗੁਰੂ ਜੀ ਨੇ ਦੱਸ ਦਿੱਤਾ।
ਸੋ ਸਿੱਖ ਸਖਾ ਬੰਧਪ ਹੈ ਭਾਈ, ਬੰਧਪ ਰਿਸ਼ਤੇਦਾਰ।
ਸੋ ਸਿੱਖ ਸਖਾ ਬੰਧਪ ਹੈ ਭਾਈ, ਬੰਧਪ ਰਿਸ਼ਤੇਦਾਰ।
ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੈ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ।
ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੈ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ।
ਆਪਣੀਆਂ ਮਨਮਰਜ਼ੀਆਂ ਕਰਦੇ ਨੇ ਜਿਹੜੇ, ਉਹ ਪ੍ਰਵਾਨ ਨਹੀਂ ਹੁੰਦੇ।
ਆਪਣੀਆਂ ਮਨਮਰਜ਼ੀਆਂ ਕਰਦੇ ਨੇ ਜਿਹੜੇ, ਉਹ ਪ੍ਰਵਾਨ ਨਹੀਂ ਹੁੰਦੇ।
ਜੇ ਗੁਰੂ ਜੀ ਦੇ ਪੁੱਤਾਂ ਨੇ ਮਨਮਰਜ਼ੀਆਂ ਕੀਤੀਆਂ, ਗੁਰੂ ਜੀ ਨੇ ਉਹਨਾਂ ਨੂੰ ਵੀ ਪ੍ਰਵਾਨ ਨਹੀਂ ਕੀਤਾ।
ਜੇ ਗੁਰੂ ਜੀ ਦੇ ਪੁੱਤਾਂ ਨੇ ਮਨਮਰਜ਼ੀਆਂ ਕੀਤੀਆਂ, ਗੁਰੂ ਜੀ ਨੇ ਉਹਨਾਂ ਨੂੰ ਵੀ ਪ੍ਰਵਾਨ ਨਹੀਂ ਕੀਤਾ।
ਜੇ ਪੁੱਤ ਪ੍ਰਵਾਨ ਨਹੀਂ ਹੋਏ, ਆਪਾਂ ਕਿੱਥੇ ਪ੍ਰਵਾਨ ਹੋ ਜਾਂਗੇ ਮਨਮਰਜ਼ੀਆਂ ਕਰਕੇ?
ਜੇ ਪੁੱਤ ਪ੍ਰਵਾਨ ਨਹੀਂ ਹੋਏ, ਆਪਾਂ ਕਿੱਥੇ ਪ੍ਰਵਾਨ ਹੋ ਜਾਂਗੇ ਮਨਮਰਜ਼ੀਆਂ ਕਰਕੇ?
ਸੋ ਮਨ ਦੀ ਮੱਤ ਨੂੰ ਤਿਆਗਣਾ ਹੈ, ਗੁਰੂ ਜੀ ਦੇ ਭਾਣੇ ਵਿੱਚ ਆਉਣਾ।
ਸੋ ਮਨ ਦੀ ਮੱਤ ਨੂੰ ਤਿਆਗਣਾ ਹੈ, ਗੁਰੂ ਜੀ ਦੇ ਭਾਣੇ ਵਿੱਚ ਆਉਣਾ।
ਬਾਬਾ ਲਹਿਣਾ ਜੀ ਆ ਗਏ, ਗੁਰਤਾ ਗੱਦੀ ਤੇ ਬਿਠਾਇਆ, ਆਪਣਾ ਅੰਗ ਹੀ ਬਣਾ ਲਿਆ।
ਬਾਬਾ ਲਹਿਣਾ ਜੀ ਆ ਗਏ, ਗੁਰਤਾ ਗੱਦੀ ਤੇ ਬਿਠਾਇਆ, ਆਪਣਾ ਅੰਗ ਹੀ ਬਣਾ ਲਿਆ।
ਗੁਰੂ ਅੰਗਦ ਸਾਹਿਬ ਜੀ ਬਣ ਗਏ।
ਗੁਰੂ ਅੰਗਦ ਸਾਹਿਬ ਜੀ ਬਣ ਗਏ।
ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਕੋਲ ਗੁਰਤਾ ਗੱਦੀ ਆਈ, ਇਤਿਹਾਸ ਕਹਿੰਦੇ ਗੁਰੂ ਨਾਨਕ ਸਾਹਿਬ ਜੀ ਦੇ ਪੁੱਤਾਂ ਨੇ ਨਕਲੀ ਗੱਦੀ ਚਲਾ ਲਈ ਸੀ।
ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਕੋਲ ਗੁਰਤਾ ਗੱਦੀ ਆਈ, ਇਤਿਹਾਸ ਕਹਿੰਦੇ ਗੁਰੂ ਨਾਨਕ ਸਾਹਿਬ ਜੀ ਦੇ ਪੁੱਤਾਂ ਨੇ ਨਕਲੀ ਗੱਦੀ ਚਲਾ ਲਈ ਸੀ।
ਪਰ ਸੰਗਤ ਨੂੰ ਪਤਾ ਲੱਗ ਗਿਆ ਵੀ ਗੱਦੀ ਤਾਂ ਗੁਰੂ ਜੀ ਤ੍ਰਿਣਾਂ ਨੂੰ ਦੇ ਕੇ ਗਏ ਨੇ, ਬੇਦੀ ਤਾਂ ਨਕਲੀ ਗੱਦੀ ਲਾ ਕੇ ਬੈਠੇ ਨੇ ਜੋ ਹੁਣ ਬੇਦੀਆਂ ਨੇ ਲਾਈ ਆ।
ਪਰ ਸੰਗਤ ਨੂੰ ਪਤਾ ਲੱਗ ਗਿਆ ਵੀ ਗੱਦੀ ਤਾਂ ਗੁਰੂ ਜੀ ਤ੍ਰਿਣਾਂ ਨੂੰ ਦੇ ਕੇ ਗਏ ਨੇ, ਬੇਦੀ ਤਾਂ ਨਕਲੀ ਗੱਦੀ ਲਾ ਕੇ ਬੈਠੇ ਨੇ, ਜੋ ਹੁਣ ਬੇਦੀਆਂ ਨੇ ਲਾਈ ਆ।
ਸੰਗਤ ਅਸਲੀ ਕੋਲੇ ਆ ਗਈ।
ਸੰਗਤ ਅਸਲੀ ਕੋਲੇ ਆ ਗਈ।
ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਪੁੱਤਾਂ ਨੇ ਵੀ ਵਚਨ ਨਹੀਂ ਕਮਾਏ।
ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਪੁੱਤਾਂ ਨੇ ਵੀ ਬਚਨ ਨਹੀਂ ਕਮਾਏ।
ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਵੀ ਗੁਰਤਾ ਗੱਦੀ ਗੁਰੂ ਅਮਰਦਾਸ ਜੀ ਨੂੰ ਸੌਂਪ ਦਿੱਤੀ।
ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਵੀ ਗੁਰਤਾ ਗੱਦੀ ਗੁਰੂ ਅਮਰਦਾਸ ਜੀ ਨੂੰ ਸੌਂਪ ਦਿੱਤੀ।
ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਪੁੱਤਾਂ ਨੇ ਵੀ ਨਕਲੀ ਗੱਦੀ ਲਾ ਲਈ।
ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਪੁੱਤਾਂ ਨੇ ਵੀ ਨਕਲੀ ਗੱਦੀ ਲਾ ਲਈ।
ਦੋ ਗੱਦੀਆਂ ਚੱਲ ਪਈਆਂ, ਇੱਕ ਅਸਲੀ ਤੇ ਇੱਕ ਨਕਲੀ।
ਦੋ ਗੱਦੀਆਂ ਚੱਲ ਪਈਆਂ, ਇੱਕ ਅਸਲੀ ਤੇ ਇੱਕ ਨਕਲੀ।
ਸੰਗਤ ਨੂੰ ਪਤਾ ਲੱਗ ਗਿਆ ਵੀ ਜਿਹੜੇ ਤ੍ਰਿਣ ਹੁਣ ਗੱਦੀ ਲਾ ਕੇ ਬੈਠੇ ਆ, ਇਹ ਨਕਲੀ ਆ, ਅਸਲੀ ਤਾਂ ਗੁਰੂ ਜੀ ਭੱਲਿਆਂ ਨੂੰ ਦੇ ਕੇ ਗਏ ਨੇ।
ਸੰਗਤ ਨੂੰ ਪਤਾ ਲੱਗ ਗਿਆ ਵੀ ਜਿਹੜੇ ਤ੍ਰਿਣ ਹੁਣ ਗੱਦੀ ਲਾ ਕੇ ਬੈਠੇ ਆ, ਇਹ ਨਕਲੀ ਆ, ਅਸਲੀ ਤਾਂ ਗੁਰੂ ਜੀ ਭੱਲਿਆਂ ਨੂੰ ਦੇ ਕੇ ਗਏ ਨੇ।
ਗੁਰੂ ਅਮਰਦਾਸ ਮਹਾਰਾਜ ਜੀ ਦੇ ਪੁੱਤਾਂ ਨੇ ਵੀ ਬਚਨ ਨਹੀਂ ਕਮਾਏ।
ਗੁਰੂ ਅਮਰਦਾਸ ਮਹਾਰਾਜ ਜੀ ਦੇ ਪੁੱਤਾਂ ਨੇ ਵੀ ਬਚਨ ਨਹੀਂ ਕਮਾਏ।
ਗੁਰੂ ਅਮਰਦਾਸ ਜੀ ਨੇ ਵੀ ਕੋਈ ਲਿਹਾਜ਼ ਨਹੀਂ ਕੀਤਾ।
ਗੁਰੂ ਅਮਰਦਾਸ ਜੀ ਨੇ ਵੀ ਕੋਈ ਲਿਹਾਜ਼ ਨਹੀਂ ਕੀਤਾ।
ਪੁੱਤਾਂ ਨੂੰ ਛੱਡ ਗੁਰਤਾ ਗੱਦੀ ਆਪਣੇ ਜਵਾਈ ਬਾਬਾ ਜੇਠਾ ਜੀ ਨੂੰ ਦੇ ਦਿੱਤੀ।
ਪੁੱਤਾਂ ਨੂੰ ਛੱਡ ਗੁਰਤਾ ਗੱਦੀ ਆਪਣੇ ਜਵਾਈ ਬਾਬਾ ਜੇਠਾ ਜੀ ਨੂੰ ਦੇ ਦਿੱਤੀ।
ਹੁਣ ਬਾਬਾ ਜੇਠਾ ਜੀ ਕੋਲ ਜਦੋਂ ਗੁਰਤਾ ਗੱਦੀ ਆਈ, ਗੁਰੂ ਅਮਰਦਾਸ ਮਹਾਰਾਜ ਜੀ ਦੇ ਪੁੱਤ ਵੀ ਨਕਲੀ ਗੱਦੀ ਚਲਾਉਂਦੇ ਨੇ ਵੀ ਹੱਕ ਸਾਡਾ ਸੀ, ਅਸੀਂ ਪੁੱਤ ਹਾਂ।
ਹੁਣ ਬਾਬਾ ਜੇਠਾ ਜੀ ਕੋਲ ਜਦੋਂ ਗੁਰਤਾ ਗੱਦੀ ਆਈ, ਗੁਰੂ ਅਮਰਦਾਸ ਮਹਾਰਾਜ ਜੀ ਦੇ ਪੁੱਤ ਵੀ ਨਕਲੀ ਗੱਦੀ ਚਲਾਉਂਦੇ ਨੇ ਵੀ ਹੱਕ ਸਾਡਾ ਸੀ, ਅਸੀਂ ਪੁੱਤ ਹਾਂ।
ਸੰਗਤ ਨੂੰ ਪਤਾ ਲੱਗ ਗਿਆ ਵੀ ਜਿਹੜੇ ਹੁਣ ਭੱਲੇ ਗੱਦੀ ਲਾ ਕੇ ਬੈਠੇ ਆ, ਇਹ ਨਕਲੀ ਆ, ਅਸਲੀ ਗੱਦੀ ਤਾਂ ਸੋਢੀਆਂ ਦੇ ਕੋਲ ਹੈ।
ਸੰਗਤ ਨੂੰ ਪਤਾ ਲੱਗ ਗਿਆ ਵੀ ਜਿਹੜੇ ਹੁਣ ਭੱਲੇ ਗੱਦੀ ਲਾ ਕੇ ਬੈਠੇ ਆ, ਇਹ ਨਕਲੀ ਆ, ਅਸਲੀ ਗੱਦੀ ਤਾਂ ਸੋਢੀਆਂ ਦੇ ਕੋਲ ਹੈ।
ਹੁਣ ਗੁਰੂ ਰਾਮਦਾਸ ਮਹਾਰਾਜ ਜੀ ਗੁਰਤਾ ਗੱਦੀ ਦਿੰਦੇ ਨੇ ਆਪਣੇ ਪੁੱਤ ਗੁਰੂ ਅਰਜਨ ਸਾਹਿਬ ਜੀ ਨੂੰ।
ਹੁਣ ਗੁਰੂ ਰਾਮਦਾਸ ਮਹਾਰਾਜ ਜੀ ਗੁਰਤਾ ਗੱਦੀ ਦਿੰਦੇ ਨੇ ਆਪਣੇ ਪੁੱਤ ਗੁਰੂ ਅਰਜਨ ਸਾਹਿਬ ਜੀ ਨੂੰ।
ਸੋਢੀਆਂ ਕੋਲੋਂ ਗੁਰਤਾ ਗੱਦੀ ਸੋਢੀਆਂ ਕੋਲ ਚਲੇ ਗਈ ਤੇ ਗੁਰੂ ਰਾਮਦਾਸ ਮਹਾਰਾਜ ਜੀ ਦਾ ਵੱਡਾ ਪੁੱਤ ਪ੍ਰਿਥੀ ਚੰਦ ਰੌਲਾ ਪਾ ਲੈਂਦਾ ਵੀ ਹੱਕ ਮੇਰਾ ਬਣਦਾ, ਮੈਂ ਵੱਡਾ, ਤੁਸੀਂ ਛੋਟੇ ਨੂੰ ਕਿਉਂ ਦੇ ਰਹੇ ਹੋ?
ਸੋਢੀਆਂ ਕੋਲੋਂ ਗੁਰਤਾ ਗੱਦੀ ਸੋਢੀਆਂ ਕੋਲ ਚਲੇ ਗਈ ਤੇ ਗੁਰੂ ਰਾਮਦਾਸ ਮਹਾਰਾਜ ਜੀ ਦਾ ਵੱਡਾ ਪੁੱਤ ਪ੍ਰਿਥੀ ਚੰਦ ਰੌਲਾ ਪਾ ਲੈਂਦਾ ਵੀ ਹੱਕ ਮੇਰਾ ਬਣਦਾ, ਮੈਂ ਵੱਡਾ, ਤੁਸੀਂ ਛੋਟੇ ਨੂੰ ਕਿਉਂ ਦੇ ਰਹੇ ਹੋ?
ਗੁਰੂ ਜੀ ਨੇ ਬਹੁਤ ਸਮਝਾਇਆ, ਪੁੱਤ ਇੱਥੇ ਉਮਰਾਂ ਦੀ ਗੱਲ ਨਹੀਂ, ਗੱਲ ਤੇ ਗੁਣਾਂ ਦੀ ਆ।
ਗੁਰੂ ਜੀ ਨੇ ਬਹੁਤ ਸਮਝਾਇਆ, ਪੁੱਤ ਇੱਥੇ ਉਮਰਾਂ ਦੀ ਗੱਲ ਨਹੀਂ, ਗੱਲ ਤੇ ਗੁਣਾਂ ਦੀ ਆ।
ਪਰ ਇਹ ਨਹੀਂ ਸਮਝਿਆ, ਇਹਨੇ ਨਕਲੀ ਗੱਦੀ ਚਲਾ ਲਈ।
ਪਰ ਇਹ ਨਹੀਂ ਸਮਝਿਆ, ਇਹਨੇ ਨਕਲੀ ਗੱਦੀ ਚਲਾ ਲਈ।
ਹੁਣ ਸੰਗਤ ਪੁੱਛਦੀ ਆ ਗੱਦੀ ਕਿਹਦੇ ਕੋਲ ਹੈ, ਤੇ ਪਤਾ ਲੱਗਦਾ ਸੋਢੀਆਂ ਕੋਲ।
ਹੁਣ ਸੰਗਤ ਪੁੱਛਦੀ ਆ ਗੱਦੀ ਕਿਹਦੇ ਕੋਲ ਹੈ, ਤੇ ਪਤਾ ਲੱਗਦਾ ਸੋਢੀਆਂ ਕੋਲ।
ਹੁਣ ਪ੍ਰਿਥੀ ਚੰਦ ਵੀ ਸੋਢੀ ਆ ਤੇ ਗੁਰੂ ਅਰਜਨ ਸਾਹਿਬ ਜੀ ਵੀ ਸੋਢੀ ਨੇ।
ਹੁਣ ਪ੍ਰਿਥੀ ਚੰਦ ਵੀ ਸੋਢੀ ਆ ਤੇ ਗੁਰੂ ਅਰਜਨ ਸਾਹਿਬ ਜੀ ਵੀ ਸੋਢੀ ਨੇ।
ਹੁਣ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਵੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਪੁੱਤਰ ਨੇ ਤੇ ਪ੍ਰਿਥੀ ਚੰਦ ਵੀ ਪੁੱਤ ਹੈ।
ਹੁਣ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਵੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਪੁੱਤਰ ਨੇ ਤੇ ਪ੍ਰਿਥੀ ਚੰਦ ਵੀ ਪੁੱਤ ਹੈ।
ਸੰਗਤ ਇੱਥੇ ਗੁੰਮਰਾਹ ਹੋ ਗਈ, ਕਿਉਂਕਿ ਪ੍ਰਿਥੀ ਚੰਦ ਨੇ ਗੁੰਮਰਾਹ ਕੀਤਾ, ਸਭ ਕੁਝ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਬਰਾਬਰ ਬਣਾ ਲਿਆ, ਉੱਦਾਂ ਹੀ ਦਰਬਾਰ ਬਣਾ ਲਿਆ, ਮਸੰਦ ਰੱਖੇ, ਕੀਰਤਨੀਆਂ ਨੂੰ ਕੁੱਟ ਕੇ ਲੈ ਗਿਆ ਵੀ ਇੱਥੇ ਕੀਰਤਨ ਕਰਿਆ ਕਰੋ, ਵੀ ਸੰਗਤ ਨੂੰ ਲੱਗੇ ਵੀ ਮੈਂ ਅਸਲੀ ਗੁਰੂ ਹਾਂ, ਮੈਂ ਪੂਰਾ ਗੁਰੂ ਹਾਂ।
ਸੰਗਤ ਇੱਥੇ ਗੁੰਮਰਾਹ ਹੋ ਗਈ ਕਿਉਂਕਿ ਪ੍ਰਿਥੀ ਚੰਦ ਨੇ ਗੁੰਮਰਾਹ ਕੀਤਾ, ਸਭ ਕੁਝ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਬਰਾਬਰ ਬਣਾ ਲਿਆ, ਉੱਦਾਂ ਹੀ ਦਰਬਾਰ ਬਣਾ ਲਿਆ, ਮਸੰਦ ਰੱਖੇ, ਕੀਰਤਨੀਆਂ ਨੂੰ ਕੁੱਟ ਕੇ ਲੈ ਗਿਆ ਵੀ ਇੱਥੇ ਕੀਰਤਨ ਕਰਿਆ ਕਰੋ, ਵੀ ਸੰਗਤ ਨੂੰ ਲੱਗੇ ਵੀ ਮੈਂ ਅਸਲੀ ਗੁਰੂ ਹਾਂ, ਮੈਂ ਪੂਰਾ ਗੁਰੂ ਹਾਂ।
ਧੰਨ ਬਾਬਾ ਬੁੱਢਾ ਜੀ, ਧੰਨ ਭਾਈ ਗੁਰਦਾਸ ਜੀ, ਇਹਨਾਂ ਨੇ ਐਸੀ ਪ੍ਰਚਾਰ ਦੀ ਲਹਿਰ ਆਰੰਭ ਦਿੱਤੀ ਕਿ ਸੰਗਤਾਂ ਨੂੰ ਪਤਾ ਲੱਗ ਗਿਆ ਪ੍ਰਿਥੀ ਚੰਦ ਤੇ ਅਧੂਰਾ, ਇਹ ਅਸਲੀ ਨਹੀਂ ਹੈ ਤੇ ਨਕਲੀ ਆ, ਅਸਲੀ ਤੇ ਗੁਰੂ ਅਰਜਨ ਸਾਹਿਬ ਜੀ ਨੇ।
ਧੰਨ ਬਾਬਾ ਬੁੱਢਾ ਜੀ, ਧੰਨ ਭਾਈ ਗੁਰਦਾਸ ਜੀ, ਇਹਨਾਂ ਨੇ ਐਸੀ ਪ੍ਰਚਾਰ ਦੀ ਲਹਿਰ ਆਰੰਭ ਦਿੱਤੀ ਕਿ ਸੰਗਤਾਂ ਨੂੰ ਪਤਾ ਲੱਗ ਗਿਆ ਪ੍ਰਿਥੀ ਚੰਦ ਤੇ ਅਧੂਰਾ, ਇਹ ਅਸਲੀ ਨਹੀਂ ਹੈ ਤੇ ਨਕਲੀ ਆ, ਅਸਲੀ ਤੇ ਗੁਰੂ ਅਰਜਨ ਸਾਹਿਬ ਜੀ ਨੇ।
ਪ੍ਰਚਾਰ ਨਾਲ ਫਰਕ ਲਾਜ਼ਮੀ ਪੈਂਦਾ ਹੁੰਦਾ ਹੈ, ਹਿੰਮਤ ਨਹੀਂ ਛੱਡਣੀ ਚਾਹੀਦੀ।
ਪ੍ਰਚਾਰ ਨਾਲ ਫਰਕ ਲਾਜ਼ਮੀ ਪੈਂਦਾ ਹੁੰਦਾ ਹੈ, ਹਿੰਮਤ ਨਹੀਂ ਛੱਡਣੀ ਚਾਹੀਦੀ।
ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਪ੍ਰਚਾਰ ਕਰਦੇ ਗਏ।
ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਪ੍ਰਚਾਰ ਕਰਦੇ ਗਏ।
ਆਖਰਕਾਰ ਉਹ ਦਿਨ ਆ ਗਿਆ ਜਦੋਂ ਪ੍ਰਿਥੀ ਚੰਦ ਦਾ ਦਰਬਾਰ ਖਾਲੀ ਹੋ ਗਿਆ, ਸੰਗਤ ਅਸਲੀ ਦਰਬਾਰ ਵਿੱਚ ਪਹੁੰਚ ਗਈ।
ਆਖਰਕਾਰ ਉਹ ਦਿਨ ਆ ਗਿਆ ਜਦੋਂ ਪ੍ਰਿਥੀ ਚੰਦ ਦਾ ਦਰਬਾਰ ਖਾਲੀ ਹੋ ਗਿਆ, ਸੰਗਤ ਅਸਲੀ ਦਰਬਾਰ ਵਿੱਚ ਪਹੁੰਚ ਗਈ।
ਪ੍ਰਿਥੀ ਚੰਦ ਆਪਣੇ ਪੁੱਤ ਮਿਹਰਬਾਨ ਨੂੰ ਆਪਣੀ ਨਕਲੀ ਗੱਦੀ ਤੇ ਬਿਠਾਉਂਦਾ ਹੈ ਤੇ ਕਹਿੰਦੇ, ਪੁੱਤ, ਜਿਹੜੇ ਪਹਿਲੇ ਗੁਰੂ ਨੇ ਨਾ, ਉਹਨਾਂ ਬਾਣੀ ਲਿਖੀ ਆ ਤੇ ਮੈਨੂੰ ਬਾਣੀ ਲਿਖਣੀ ਨਹੀਂ ਸੀ ਆਉਂਦੀ, ਤੇ ਮੈਂ ਤੈਨੂੰ ਆਪਣੀ ਚਲਾਈ ਗੱਦੀ ਤੇ ਬਿਠਾਉਣਾ, ਮੈਂ ਚਾਹੁੰਦਾ ਤੂੰ ਕਵਿਤਾ ਲਿਖ, ਕੋਈ ਕਵੀਸ਼ਰੀ ਲਿਖ, ਤੇ ਸੰਗਤ ਨੂੰ ਲੱਗੇ ਵੀ ਤੂੰ ਅਸਲੀ ਗੁਰੂ ਏ, ਵੀ ਤੈਨੂੰ ਬਾਣੀ ਆਉਂਦੀ ਆ।
ਪ੍ਰਿਥੀ ਚੰਦ ਆਪਣੇ ਪੁੱਤ ਮਿਹਰਬਾਨ ਨੂੰ ਆਪਣੀ ਨਕਲੀ ਗੱਦੀ ਤੇ ਬਿਠਾਉਂਦਾ ਤੇ ਕਹਿੰਦੇ, ਪੁੱਤ, ਜਿਹੜੇ ਪਹਿਲੇ ਗੁਰੂ ਨੇ ਨਾ, ਉਹਨਾਂ ਬਾਣੀ ਲਿਖੀ ਆ ਤੇ ਮੈਨੂੰ ਬਾਣੀ ਲਿਖਣੀ ਨਹੀਂ ਸੀ ਆਉਂਦੀ, ਤੇ ਮੈਂ ਤੈਨੂੰ ਆਪਣੀ ਚਲਾਈ ਗੱਦੀ ਤੇ ਬਿਠਾਉਣਾ, ਮੈਂ ਚਾਹੁੰਦਾ ਤੂੰ ਕਵਿਤਾ ਲਿਖ, ਕੋਈ ਕਵੀਸ਼ਰੀ ਲਿਖ, ਤੇ ਸੰਗਤ ਨੂੰ ਲੱਗੇ ਵੀ ਤੂੰ ਅਸਲੀ ਗੁਰੂ ਏ, ਵੀ ਤੈਨੂੰ ਬਾਣੀ ਆਉਂਦੀ ਆ।
ਹੁਣ ਮਿਹਰਬਾਨ ਨੇ ਸੋਚਿਆ ਵੀ ਸ਼ਾਇਦ ਇਹ ਕਿਸੇ ਦਿਮਾਗੀ ਰਚਨਾ ਦੀ ਗੱਲ ਹੈ।
ਹੁਣ ਮਿਹਰਬਾਨ ਨੇ ਸੋਚਿਆ ਕਿ ਸ਼ਾਇਦ ਇਹ ਕਿਸੇ ਦਿਮਾਗੀ ਰਚਨਾ ਦੀ ਗੱਲ ਹੈ।
ਨਾ ਪ੍ਰਿਥੀ ਚੰਦ ਸਮਝ ਸਕਿਆ ਵੀ ਗੁਰਬਾਣੀ ਦਿਮਾਗੀ ਰਚਨਾ ਨਹੀਂ, ਇਹ ਤੇ ਰੱਬੀ ਬਾਣੀ ਆ।
ਨਾ ਪ੍ਰਿਥੀ ਚੰਦ ਸਮਝ ਸਕਿਆ ਵੀ ਗੁਰਬਾਣੀ ਦਿਮਾਗੀ ਰਚਨਾ ਨਹੀਂ, ਇਹ ਤੇ ਰੱਬੀ ਬਾਣੀ ਆ।
ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ।
ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ।
ਹੁਣ ਮਿਹਰਬਾਨ ਆਪਣੇ ਦਿਮਾਗ ਦੇ ਨਾਲ ਸੋਚ ਸੋਚ ਕੇ ਕਵੀਸ਼ਰੀ ਕਰਦਾ ਹੈ ਤੇ ਜਦੋਂ ਭੋਗ ਪਾਉਂਦਾ ਹੈ, ਸਮਾਪਤੀ ਤੇ ਕਹੋ ਮਿਹਰਬਾਨ ਨਹੀਂ ਲਿਖਦਾ, ਕਹੋ ਨਾਨਕ ਲਿਖ ਦਿੰਦਾ ਹੈ।
ਹੁਣ ਮਿਹਰਬਾਨ ਆਪਣੇ ਦਿਮਾਗ ਦੇ ਨਾਲ ਸੋਚ ਸੋਚ ਕੇ ਕਵੀਸ਼ਰੀ ਕਰਦਾ ਹੈ ਤੇ ਜਦੋਂ ਭੋਗ ਪਾਉਂਦਾ ਹੈ, ਸਮਾਪਤੀ ਤੇ ਕਹੋ ਮਿਹਰਬਾਨ ਨਹੀਂ ਲਿਖਦਾ, ਕਹੋ ਨਾਨਕ ਲਿਖ ਦਿੰਦਾ।
ਅੱਗੇ ਦਾ ਪੁੱਤ ਹੈ ਹਰਜੀ, ਉਹਨੇ ਬੜੀ ਕੱਚੀ ਬਾਣੀ ਉਚਾਰੀ ਆ।
ਅੱਗੇ ਦਾ ਪੁੱਤ ਹੈ ਹਰਜੀ, ਉਹਨੇ ਬੜੀ ਕੱਚੀ ਬਾਣੀ ਉਚਾਰੀ ਆ।
ਅੱਗੇ ਉਹਦਾ ਪੁੱਤ ਹੈ ਚਤਰਭੁਜ, ਉਹਨੇ ਵੀ ਇਹੀ ਕੰਮ ਕੀਤਾ।
ਅੱਗੇ ਉਹਦਾ ਪੁੱਤ ਹੈ ਚਤਰਭੁਜ, ਉਹਨੇ ਵੀ ਇਹੀ ਕੰਮ ਕੀਤਾ।
ਫਿਰ ਅੱਗੇ ਕਮਲ ਨੈਣ, ਇਹਨੇ ਹੱਥ ਖੜੇ ਕਰਤੇ ਸੀ, ਇਹ ਕਹਿੰਦਾ ਮੈਂ ਨਹੀਂ ਇਹ ਕਰ ਸਕਦਾ।
ਫਿਰ ਅੱਗੇ ਕਮਲ ਇਹਨੇ ਹੱਥ ਖੜੇ ਕਰਤੇ ਸੀ, ਇਹ ਕਹਿੰਦਾ ਮੈਂ ਨਹੀਂ ਇਹ ਕਰ ਸਕਦਾ।
ਇਹ ਚਲੇ ਗਏ ਸੀ। ਫਿਰ ਬਹੁਤ ਲੰਮਾ ਸਮਾਂ ਇਹਨਾਂ ਨੇ ਦਰਬਾਰ ਸਾਹਿਬ ਤੇ ਵੀ ਕਬਜ਼ਾ ਰੱਖਿਆ।
ਚਲੇ ਗਏ ਸੀ। ਬਹੁਤ ਲੰਮਾ ਸਮਾਂ ਇਹਨਾਂ ਨੇ ਦਰਬਾਰ ਸਾਹਿਬ ਤੇ ਵੀ ਕਬਜ਼ਾ ਰੱਖਿਆ।
ਗੁਰੂ ਤੇਗ ਬਹਾਦਰ ਜੀ ਜਦੋਂ ਆਏ ਨਾ, ਇਹਨਾਂ ਨੇ ਦਰਵਾਜ਼ੇ ਬੰਦ ਕਰ ਲਏ ਸੀ, ਅੰਦਰ ਨਹੀਂ ਸੀ ਜਾਣ ਦਿੱਤਾ ਗੁਰੂ ਜੀ ਨੂੰ।
ਗੁਰੂ ਤੇਗ ਬਹਾਦਰ ਜੀ ਜਦੋਂ ਆਏ ਨਾ, ਇਹਨਾਂ ਨੇ ਦਰਵਾਜ਼ੇ ਬੰਦ ਕਰ ਲਏ ਸੀ, ਅੰਦਰ ਨਹੀਂ ਸੀ ਜਾਣ ਦਿੱਤਾ ਗੁਰੂ ਜੀ ਨੂੰ।
ਉਦੋਂ ਇਹਨਾਂ ਦਾ ਕਬਜ਼ਾ ਸੀ ਹਰਜੀ ਵਰਗਿਆਂ ਦਾ।
ਉਦੋਂ ਇਹਨਾਂ ਦਾ ਕਬਜ਼ਾ ਸੀ ਹਰਜੀ ਵਰਗਿਆਂ ਦਾ।
ਹੁਣ ਕਮਲ ਨੈਣ ਜਦੋਂ ਚਲਿਆ ਗਿਆ ਨਾ, ਫਿਰ ਦਸ਼ਮੇਸ਼ ਪਿਤਾ ਜੀ ਨੇ ਭਾਈ ਮਨੀ ਸਿੰਘ ਨੂੰ ਭੇਜਿਆ ਸੀ ਦਰਬਾਰ ਸਾਹਿਬ ਸੇਵਾ ਸੰਭਾਲ ਕਰਨ ਲਈ।
ਹੁਣ ਕਮਲ ਨੈਣ ਜਦੋਂ ਚਲਿਆ ਗਿਆ ਨਾ, ਫਿਰ ਦਸ਼ਮੇਸ਼ ਪਿਤਾ ਜੀ ਨੇ ਭਾਈ ਮਨੀ ਸਿੰਘ ਨੂੰ ਭੇਜਿਆ ਸੀ ਦਰਬਾਰ ਸਾਹਿਬ ਸੇਵਾ ਸੰਭਾਲ ਕਰਨ ਲਈ।
ਹੁਣ ਮਿਹਰਬਾਨ ਵਰਗੇ ਕੱਚੀ ਬਾਣੀ ਉਚਾਰਦੇ ਨੇ।
ਹੁਣ ਮਿਹਰਬਾਨ ਵਰਗੇ ਕੱਚੀ ਬਾਣੀ ਉਚਾਰਦੇ ਨੇ, ਇੱਕ ਸਿੱਖ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਆ ਕੇ ਦੱਸਦਾ, ਮਿਹਰਬਾਨ ਪੁੱਤ ਪ੍ਰਿਥੀਏ ਕਾ ਕਵੀਸ਼ਰੀ ਕਰੇ, ਪਾਰਸੀ ਹਿੰਦ ਵੀ ਸਹਿ ਸਕ੍ਰਿਤੀ ਨਾਲ ਗੁਰਮੁਖੀ ਪੜੇ।
ਇੱਕ ਸਿੱਖ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਆ ਕੇ ਦੱਸਦਾ, ਮਿਹਰਬਾਨ ਪੁੱਤ ਪ੍ਰਿਥੀਏ ਕਾ ਕਵੀਸ਼ਰੀ ਕਰੇ, ਪਾਰਸੀ ਹਿੰਦ ਵੀ ਸਹਿ ਸਕ੍ਰਿਤੀ ਨਾਲ ਗੁਰਮੁਖੀ ਪੜੇ। ਉਸ ਭੀ ਬਾਣੀ ਬਹੁਤ ਬਨਾਈ, ਭੋਗ ਸ਼੍ਰੀ ਨਾਨਕ ਜੀ ਕਾ ਪਾਈ।
ਉਸ ਭੀ ਬਾਣੀ ਬਹੁਤ ਬਨਾਈ, ਭੋਗ ਸ੍ਰੀ ਨਾਨਕ ਜੀ ਕਾ ਪਾਈ।
ਚਾਰ ਭਾਸ਼ਾਵਾਂ ਦਾ ਗਿਆਤਾ ਹੈ ਮਿਹਰਬਾਨ।
ਚਾਰ ਭਾਸ਼ਾਵਾਂ ਦਾ ਗਿਆਤਾ ਹੈ ਮਿਹਰਬਾਨ।
ਕਹਿਣ ਲੱਗੇ ਵੀ ਉਹਨੇ ਵੀ ਬਹੁਤ ਬਾਣੀ ਲਿਖੀ ਆ, ਪਰ ਗੁਰੂ ਜੀ ਜਦੋਂ ਭੋਗ ਪਾਉਂਦਾ ਉਦੋਂ ਨਾਨਕ ਸ਼ਬਦ ਦੀ ਮੋਹਰ ਲਾਉਂਦਾ।
ਕਹਿਣ ਲੱਗੇ ਵੀ ਉਹਨੇ ਵੀ ਬਹੁਤ ਬਾਣੀ ਲਿਖੀ ਆ, ਪਰ ਗੁਰੂ ਜੀ ਜਦੋਂ ਭੋਗ ਪਾਉਂਦਾ ਉਦੋਂ ਨਾਨਕ ਸ਼ਬਦ ਦੀ ਮੋਹਰ ਲਾਉਂਦਾ।
ਕੱਲ੍ਹ ਨੂੰ ਸੰਗਤ ਨੂੰ ਪਤਾ ਹੀ ਨਹੀਂ ਲੱਗਣਾ ਕਿਹੜੀ ਅਸਲੀ ਬਾਣੀ ਆ, ਸੱਚੀ ਆ ਤੇ ਕਿਹੜੀ ਕੱਚੀ ਆ।
ਕੱਲ੍ਹ ਨੂੰ ਸੰਗਤ ਨੂੰ ਪਤਾ ਹੀ ਨਹੀਂ ਲੱਗਣਾ ਕਿਹੜੀ ਅਸਲੀ ਬਾਣੀ ਆ, ਸੱਚੀ ਆ ਤੇ ਕਿਹੜੀ ਕੱਚੀ ਆ।
ਗੁਰੂ ਜੀ ਹੁਣ ਸੰਕਲਪ ਲੈਂਦੇ ਨੇ।
ਗੁਰੂ ਜੀ ਹੁਣ ਸੰਕਲਪ ਲੈਂਦੇ ਨੇ।
ਇੱਕ ਦਿਨ ਨਾ ਅੰਮ੍ਰਿਤ ਵੇਲੇ, ਏਕ ਦਿਵਸ ਪ੍ਰਭ ਭਰਾਤੇ ਕਾਲ, ਦਇਆ ਭਰੇ ਪ੍ਰਭ ਦੀਨ ਦਇਆਲ, ਜਹ ਕਾਰਨ ਪ੍ਰਗਟਿਓ ਜਗ ਪੰਥ, ਤਹ ਕਾਰਨ ਕੀਜੈ ਅਬ ਗ੍ਰੰਥ।
ਇੱਕ ਦਿਨ ਅੰਮ੍ਰਿਤ ਵੇਲੇ, ਏਕ ਦਿਵਸ ਪ੍ਰਭ ਪ੍ਰਾਤੇ ਕਾਲ, ਦਇਆ ਭਰੇ ਪ੍ਰਭ ਦੀਨ ਦਿਆਲ, ਜਹ ਕਾਰਨ ਪ੍ਰਗਟਿਓ ਜਗ ਪੰਥ, ਤਹ ਕਾਰਨ ਕੀਜੈ ਅਬ ਗ੍ਰੰਥ।
ਭਾਈ ਗੁਰਦਾਸ ਕੋ ਆਗਿਆ ਕਰੀ, ਕਰੋ ਇਕੱਤਰ ਇਹ ਬਾਣੀ ਕਰੀ।
ਭਾਈ ਗੁਰਦਾਸ ਕੋ ਆਗਿਆ ਕਰੀ, ਕਰੋ ਇਕੱਤਰ ਇਹ ਬਾਣੀ ਕਰੀ।
ਭਗਤਨ ਕੀ ਬਾਣੀ ਸਭ ਮੇਲੋ, ਸਾਚੀ ਰਾਖੋ ਝੂਠੀ ਪੇਲੋ।
ਭਗਤਨ ਕੀ ਬਾਣੀ ਸਭ ਮੇਲੋ, ਸਾਚੀ ਰਾਖੋ ਝੂਠੀ ਪੇਲੋ।
ਭਾਈ ਗੁਰਦਾਸ ਜੀ ਨੂੰ ਹੁਕਮ ਕਰ ਦਿੱਤਾ, ਰਾਮਸਰ ਸਰੋਵਰ ਦੇ ਕੰਢੇ ਤੇ ਕੀਮਤੀ ਸ਼ਹਿਮਾਨਾ ਲਗਵਾਇਆ, ਚੌਂਕੀ ਸਾਹਿਬ ਤਿਆਰ ਕਰਵਾਈ, ਮੰਜੀ ਸਾਹਿਬ ਤਿਆਰ ਕਰਵਾਈ, ਜਿਹਦੇ ਉੱਤੇ ਪਾਵਨ ਪੋਥੀਆਂ ਦਾ ਪ੍ਰਕਾਸ਼ ਕੀਤਾ ਜਾਂਦਾ।
ਭਾਈ ਗੁਰਦਾਸ ਜੀ ਨੂੰ ਹੁਕਮ ਕਰ ਦਿੱਤਾ, ਰਾਮਸਰ ਸਰੋਵਰ ਦੇ ਕੰਢੇ ਤੇ ਕੀਮਤੀ ਸ਼ਹਿਮਾਨਾ ਲਗਵਾਇਆ, ਚੌਂਕੀ ਸਾਹਿਬ ਤਿਆਰ ਕਰਵਾਈ, ਮੰਜੀ ਸਾਹਿਬ ਤਿਆਰ ਕਰਵਾਈ, ਜਿਹਦੇ ਉੱਤੇ ਪਾਵਨ ਪੋਥੀਆਂ ਦਾ ਪ੍ਰਕਾਸ਼ ਕੀਤਾ ਜਾਂਦਾ।
ਚੌਂਕੀ ਸਾਹਿਬ ਤੇ ਰੱਖ ਕੇ ਭਾਈ ਗੁਰਦਾਸ ਜੀ ਲਿਖਦੇ, ਭਾਈ ਬੰਨੋ ਜੀ ਦੀ ਡਿਊਟੀ ਲਾਈ ਕਲਮਾਂ ਘੜਨ ਤੇ।
ਚੌਂਕੀ ਸਾਹਿਬ ਤੇ ਰੱਖ ਕੇ ਭਾਈ ਗੁਰਦਾਸ ਜੀ ਲਿਖਦੇ, ਭਾਈ ਬੰਨੋ ਜੀ ਦੀ ਡਿਊਟੀ ਲਾਈ ਕਲਮਾਂ ਘੜਨ ਤੇ।
ਸਤਿਗੁਰੂ ਜੀ ਆਪ ਆਪਣੀ ਨਿਗਰਾਨੀ ਵਿੱਚ ਬੈਠ ਕੇ ਬਾਣੀ ਲਿਖਵਾ ਰਹੇ ਨੇ।
ਸਤਿਗੁਰੂ ਜੀ ਆਪ ਆਪਣੀ ਨਿਗਰਾਨੀ ਵਿੱਚ ਬੈਠ ਕੇ ਬਾਣੀ ਲਿਖਵਾ ਰਹੇ ਨੇ।
ਕਿਵੇਂ ਸਤਿਗੁਰੂ ਜੀ ਨੇ ਰਚਨਾ ਕਰਵਾਈ ਸੀ, ਇਹ ਬਹੁਤ ਵਿਸਥਾਰ ਦੇ ਨਾਲ ਆਪਾਂ ਪਹਿਲਾਂ ਸਮਝ ਲਿਆ ਸੀ, ਇੱਥੋਂ ਮੈਂ ਸੰਖੇਪ ਵਿੱਚ ਹੀ ਕਹਾਂਗੀ।
ਕਿਵੇਂ ਸਤਿਗੁਰੂ ਜੀ ਨੇ ਰਚਨਾ ਕਰਵਾਈ ਸੀ, ਬਹੁਤ ਵਿਸਥਾਰ ਦੇ ਨਾਲ ਆਪਾਂ ਪਹਿਲਾਂ ਸਮਝ ਲਿਆ ਸੀ, ਇੱਥੋਂ ਮੈਂ ਸੰਖੇਪ ਵਿੱਚ ਹੀ ਕਹਾਂਗੀ।
ਗੁਰੂ ਜੀ ਆਪ ਆਪਣੀ ਨਿਗਰਾਨੀ ਦੇ ਵਿੱਚ ਕੋਲ ਬੈਠ ਕੇ ਬਾਣੀ ਲਿਖਵਾਉਂਦੇ ਨੇ।
ਗੁਰੂ ਜੀ ਆਪ ਆਪਣੀ ਨਿਗਰਾਨੀ ਦੇ ਵਿੱਚ ਕੋਲ ਬੈਠ ਕੇ ਬਾਣੀ ਲਿਖਵਾਉਂਦੇ ਨੇ।
ਪੰਦਰਾਂ ਅਗਸਤ ਨੂੰ ਸਾਰੀ ਸੰਪੂਰਨਤਾ ਹੋ ਜਾਂਦੀ ਆ।
ਪੰਦਰਾਂ ਅਗਸਤ ਨੂੰ ਸਾਰੀ ਸੰਪੂਰਨਤਾ ਹੋ ਜਾਂਦੀ ਆ।
ਪੰਦਰਾਂ ਦਿਨ ਲੱਗਦੇ ਨੇ ਤਤਕਰਾ ਲਿਖਣ ਦੇ ਲਈ।
ਪੰਦਰਾਂ ਦਿਨ ਲੱਗਦੇ ਨੇ ਤਤਕਰਾ ਲਿਖਣ ਦੇ ਲਈ।
ਮੈਂ ਅਕਸਰ ਬੇਨਤੀ ਕਰਦੀ ਹੁੰਨੀ ਆ, ਪੰਦਰਾਂ ਦਿਨ ਲੱਗੇ ਸੀ ਤਤਕਰਾ ਲਿਖਣ ਦੇ ਲਈ, ਆਪਾਂ ਇੱਕ ਦਿਨ ਕੱਢ ਕੇ, ਇੱਕ ਘੰਟਾ ਕੱਢ ਕੇ ਦਰਸ਼ਨ ਹੀ ਕਰ ਲਈਏ।
ਮੈਂ ਅਕਸਰ ਬੇਨਤੀ ਕਰਦੀ ਹੁੰਨੀ ਆ, ਪੰਦਰਾਂ ਦਿਨ ਲੱਗੇ ਸੀ ਤਤਕਰਾ ਲਿਖਣ ਦੇ ਲਈ, ਆਪਾਂ ਇੱਕ ਦਿਨ ਕੱਢ ਕੇ, ਇੱਕ ਘੰਟਾ ਕੱਢ ਕੇ ਦਰਸ਼ਨ ਹੀ ਕਰ ਲਈਏ।
ਪਹਿਲਾਂ ਰਾਗਾਂ ਕਾ ਤਤਕਰਾ, ਫਿਰ ਸ਼ਬਦਾਂ ਕਾ ਤਤਕਰਾ।
ਪਹਿਲਾਂ ਰਾਗਾਂ ਕਾ ਤਤਕਰਾ, ਫਿਰ ਸ਼ਬਦਾਂ ਕਾ ਤਤਕਰਾ।
ਸ਼ਬਦ ਦੀ ਇੱਕ ਇੱਕ ਪੰਕਤੀ ਲਿਖ ਕੇ ਨਾ ਨਾਲ ਅੰਗ ਲਿਖਿਆ ਵੀ ਇੰਨੇ ਅੰਗ ਤੋਂ ਆਹ ਸ਼ਬਦ ਦੀ ਸ਼ੁਰੂਆਤ ਹੈ।
ਸ਼ਬਦ ਦੀ ਇੱਕ ਇੱਕ ਪੰਕਤੀ ਲਿਖ ਕੇ ਨਾ ਨਾਲ ਅੰਗ ਲਿਖੇ ਵੀ ਇੰਨੇ ਅੰਗ ਤੋਂ ਆਹ ਸ਼ਬਦ ਦੀ ਸ਼ੁਰੂਆਤ ਹੈ।
ਇੱਕ ਸਤੰਬਰ ਦਾ ਦਿਨ ਚੁਣਿਆ ਜਾਂਦਾ ਹੈ ਪ੍ਰਕਾਸ਼ ਕਰਨ ਦੇ ਲਈ।
ਇੱਕ ਸਤੰਬਰ ਦਾ ਦਿਨ ਚੁਣਿਆ ਜਾਂਦਾ ਹੈ ਪ੍ਰਕਾਸ਼ ਕਰਨ ਦੇ ਲਈ।
ਇੱਕ ਸਤੰਬਰ ਦਾ ਦਿਨ ਕਿਉਂ ਚੁਣਿਆ ਸੀ?
ਇੱਕ ਸਤੰਬਰ ਦਾ ਦਿਨ ਕਿਉਂ ਚੁਣਿਆ ਸੀ?
ਕਿਉਂਕਿ ਇਸ ਦਿਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਜੋਤੀ ਜੋਤ ਸਮਾਏ ਸਨ।
ਕਿਉਂਕਿ ਇਸ ਦਿਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਜੋਤੀ ਜੋਤ ਸਮਾਏ ਸਨ।
ਇੱਕ ਸਤੰਬਰ ਪੰਦਰਾਂ ਸੌ ਇਕਿਆਸੀ ਦੇ ਵਿੱਚ
ਇੱਕ ਸਤੰਬਰ ਪੰਦਰਾਂ ਸੌ ਇਕਿਆਸੀ ਦੇ ਵਿੱਚ
ਇੱਕ ਸਤੰਬਰ ਦੇ ਅੰਮ੍ਰਿਤ ਵੇਲੇ ਬਾਬਾ ਬੁੱਢਾ ਜੀ ਨੂੰ ਬੁਲਾਇਆ ਜਾਂਦਾ ਹੈ।
ਇੱਕ ਸਤੰਬਰ ਦੇ ਅੰਮ੍ਰਿਤ ਵੇਲੇ ਬਾਬਾ ਬੁੱਢਾ ਜੀ ਨੂੰ ਬੁਲਾਇਆ ਜਾਂਦਾ ਹੈ।
ਬਾਬਾ ਬੁੱਢਾ ਜੀ ਇੱਕ ਸਤੰਬਰ ਸੋਲਾਂ ਸੌ ਚਾਰ ਨੂੰ ਅੰਮ੍ਰਿਤ ਵੇਲੇ ਪਾਵਨ ਬਾਣੀ ਦਾ ਸਰੂਪ ਸੀਸ ਉੱਤੇ ਲੈ ਕੇ ਖੜੇ ਨੇ।
ਬਾਬਾ ਬੁੱਢਾ ਜੀ ਇੱਕ ਸਤੰਬਰ ਸੋਲਾਂ ਸੌ ਚਾਰ ਨੂੰ ਅੰਮ੍ਰਿਤ ਵੇਲੇ ਪਾਵਨ ਬਾਣੀ ਦਾ ਸਰੂਪ ਸੀਸ ਉੱਤੇ ਲੈ ਕੇ ਖੜੇ ਨੇ।
ਉਸ ਸਮੇਂ ਬਾਬਾ ਬੁੱਢਾ ਜੀ ਦੀ ਸਰੀਰਕ ਉਮਰ ਕਿੰਨੀ ਆ ਜੀ?
ਉਸ ਸਮੇਂ ਬਾਬਾ ਬੁੱਢਾ ਜੀ ਦੀ ਸਰੀਰਕ ਉਮਰ ਕਿੰਨੀ ਆ ਜੀ?
ਪੰਦਰਾਂ ਸੌ ਛੇ ਵਿੱਚ ਬਾਬਾ ਬੁੱਢਾ ਜੀ ਦਾ ਜਨਮ ਹੋਇਆ।
ਪੰਦਰਾਂ ਸੌ ਛੇ ਵਿੱਚ ਬਾਬਾ ਬੁੱਢਾ ਜੀ ਦਾ ਜਨਮ ਹੋਇਆ।
ਹੁਣ ਸਮਾਂ ਹੈ ਸੋਲਾਂ ਸੌ ਚਾਰ ਦਾ।
ਹੁਣ ਸਮਾਂ ਹੈ ਸੋਲਾਂ ਸੌ ਚਾਰ ਦਾ।
ਪੰਦਰਾਂ ਸੌ ਛੇ ਤੋਂ ਲੈ ਕੇ ਸੋਲਾਂ ਸੌ ਚਾਰ ਤੱਕ ਕਿੰਨੇ ਸਾਲ ਬਣਦੇ ਆ ਜੀ?
ਪੰਦਰਾਂ ਸੌ ਛੇ ਤੋਂ ਲੈ ਕੇ ਸੋਲਾਂ ਸੌ ਚਾਰ ਤੱਕ ਕਿੰਨੇ ਸਾਲ ਬਣਦੇ ਆ ਜੀ?
ਦੱਸੋ ਭਾਈ।
ਦੱਸੋ ਭਾਈ।
ਅਠਾਨਵੇਂ ਸਾਲ।
ਅਠਾਨਵੇਂ ਸਾਲ।
ਜ਼ਬਾਨ ਨਾਲ ਕਹਿ ਦੇਣਾ ਬੜਾ ਸੌਖਾ ਹੈ, ਮਹਿਸੂਸ ਕਰਿਓ ਅਠਾਨਵੇਂ ਸਾਲ ਦੀ ਉਮਰ ਵਿੱਚ।
ਜ਼ਬਾਨ ਨਾਲ ਕਹਿ ਦੇਣਾ ਬੜਾ ਸੌਖਾ ਹੈ, ਮਹਿਸੂਸ ਕਰਿਓ ਅਠਾਨਵੇਂ ਸਾਲ ਦੀ ਉਮਰ ਵਿੱਚ।
ਤੇ ਅੱਜ ਅਸੀਂ ਕਿੱਥੇ ਖੜੇ ਹਾਂ ਜੀ?
ਤੇ ਅੱਜ ਅਸੀਂ ਕਿੱਥੇ ਖੜੇ ਹਾਂ ਜੀ?
ਤੁਹਾਡੇ ਨਗਰ ਤੇ ਤਾਂ ਕਿਰਪਾ ਹੈ, ਪਰ ਕਈ ਨਗਰਾਂ ਦੇ ਵਿੱਚ ਇਹ ਹਾਲਾਤ ਨੇ।
ਤੁਹਾਡੇ ਨਗਰ ਤੇ ਤਾਂ ਕਿਰਪਾ ਹੈ, ਪਰ ਕਈ ਨਗਰਾਂ ਦੇ ਵਿੱਚ ਹਾਲਾਤ ਨੇ।
ਸਾਰਿਆਂ ਨੂੰ ਨਹੀਂ ਕਵਾਂਗੀ, ਬੜੇ ਗੁਰਸਿੱਖ ਪਿਆਰ ਵਾਲੇ ਨੇ, ਪਰ ਕੁਝ ਨਗਰ ਹੈਗੇ ਆ ਇੱਦਾਂ ਦੇ, ਕੁਝ ਪਿੰਡ ਇੱਦਾਂ ਦੇ ਨੇ ਜਿੱਥੇ ਗ੍ਰੰਥੀ ਵੀਰ ਅੰਮ੍ਰਿਤ ਵੇਲੇ ਇਕੱਲਾ ਹੀ ਪ੍ਰਕਾਸ਼ ਕਰਦਾ ਤੇ ਆਪ ਹੀ ਚੌਰ ਸਾਹਿਬ ਕਰ ਰਿਹਾ ਹੁੰਦਾ ਹੈ।
ਸਾਰਿਆਂ ਨੂੰ ਨਹੀਂ ਕਵਾਂਗੀ ਬੜੇ ਗੁਰਸਿੱਖ ਪਿਆਰ ਵਾਲੇ ਨੇ, ਪਰ ਕੁਝ ਨਗਰ ਹੈਗੇ ਆ ਇੱਦਾਂ ਦੇ, ਕੁਝ ਪਿੰਡ ਇੱਦਾਂ ਦੇ ਨੇ ਜਿੱਥੇ ਗ੍ਰੰਥੀ ਵੀਰ ਅੰਮ੍ਰਿਤ ਵੇਲੇ ਇਕੱਲਾ ਹੀ ਪ੍ਰਕਾਸ਼ ਕਰਦਾ ਤੇ ਆਪ ਹੀ ਚੌਰ ਸਾਹਿਬ ਕਰ ਰਿਹਾ ਹੁੰਦਾ।
ਧੰਨ ਬਾਬਾ ਬੁੱਢਾ ਜੀ ਦੱਸਦੇ ਨੇ, ਅਠਾਨਵੇਂ ਸਾਲ ਦੀ ਉਮਰ ਵਿੱਚ ਵੀ ਸੇਵਾ ਕੀਤੀ ਜਾ ਸਕਦੀ ਆ।
ਧੰਨ ਬਾਬਾ ਬੁੱਢਾ ਜੀ ਦੱਸਦੇ ਨੇ, ਅਠਾਨਵੇਂ ਸਾਲ ਦੀ ਉਮਰ ਵਿੱਚ ਵੀ ਸੇਵਾ ਕੀਤੀ ਜਾ ਸਕਦੀ ਆ।
ਦੱਸ ਰਹੇ ਨੇ, ਪੁੱਤ ਜਵਾਨੀ ਤਾਂ ਲੇਖੇ ਲਾਉਣੀ ਲਾਉਣੀ ਆ, ਤੂੰ ਬੁਢੇਪਾ ਵੀ ਲੇਖੇ ਲਾ।
ਦੱਸ ਰਹੇ ਨੇ, ਪੁੱਤ ਜਵਾਨੀ ਤਾਂ ਲੇਖੇ ਲਾਉਣੀ ਲਾਉਣੀ ਆ, ਤੂੰ ਬੁਢੇਪਾ ਵੀ ਲੇਖੇ ਲਾ।
ਬਾਰਾਂ ਸਾਲ ਦੀ ਉਮਰ ਵਿੱਚ ਆਏ ਗੁਰੂ ਜੀ ਦੀ ਗੋਦ ਵਿੱਚ, ਬਚਪਨ ਵੀ ਲੇਖੇ ਲਾਤਾ, ਜਵਾਨੀ ਵੀ ਲੇਖੇ ਲਾ ਦਿੱਤੀ।
ਬਾਰਾਂ ਸਾਲ ਦੀ ਉਮਰ ਵਿੱਚ ਆਏ ਗੁਰੂ ਜੀ ਦੀ ਗੋਦ ਵਿੱਚ, ਬਚਪਨ ਵੀ ਲੇਖੇ ਲਾਤਾ, ਜਵਾਨੀ ਵੀ ਲੇਖੇ ਲਾ ਦਿੱਤੀ।
ਹੁਣ ਦੱਸ ਰਹੇ ਨੇ ਬੁਢੇਪਾ ਕਿਵੇਂ ਸਫਲਾ ਕੀਤਾ ਜਾਂਦਾ ਹੈ।
ਹੁਣ ਦੱਸ ਰਹੇ ਨੇ ਬੁਢੇਪਾ ਕਿਵੇਂ ਸਫਲਾ ਕੀਤਾ ਜਾਂਦਾ ਹੈ।
ਗੁਰੂ ਅਰਜਨ ਸਾਹਿਬ ਮਹਾਰਾਜ ਜੀ ਚੌਰ ਸਾਹਿਬ ਕਰ ਰਹੇ ਨੇ, ਪਿੱਛੇ ਸੰਗਤਾਂ ਖੜੀਆਂ ਨੇ।
ਗੁਰੂ ਅਰਜਨ ਸਾਹਿਬ ਮਹਾਰਾਜ ਜੀ ਚੌਰ ਸਾਹਿਬ ਕਰ ਰਹੇ ਨੇ, ਪਿੱਛੇ ਸੰਗਤਾਂ ਖੜੀਆਂ ਨੇ।
ਗੁਰੂ ਬਾਬਾ ਜੀ ਬਾਬਾ ਬੁੱਢਾ ਜੀ ਨੂੰ ਆਖਦੇ ਨੇ, ਬਾਬਾ ਜੀ ਤੁਸੀਂ ਅੱਗੇ ਤੁਰੋ।
ਗੁਰੂ ਬਾਬਾ ਜੀ ਬਾਬਾ ਬੁੱਢਾ ਜੀ ਨੂੰ ਆਖਦੇ ਨੇ, ਬਾਬਾ ਜੀ ਤੁਸੀਂ ਅੱਗੇ ਤੁਰੋ।
ਬਾਬਾ ਬੁੱਢਾ ਜੀ ਕਹਿਣ ਲੱਗੇ, ਗੁਰੂ ਜੀ,
ਬਾਬਾ ਬੁੱਢਾ ਜੀ ਕਹਿਣ ਲੱਗੇ, ਗੁਰੂ ਜੀ,
ਗੁਰੂ ਰਾਮਦਾਸ ਮਹਾਰਾਜ ਜੀ ਸਾਨੂੰ ਤੁਹਾਡੇ ਲੜ ਲਾ ਕੇ ਗਏ ਨੇ।
ਗੁਰੂ ਰਾਮਦਾਸ ਮਹਾਰਾਜ ਜੀ ਸਾਨੂੰ ਤੁਹਾਡੇ ਲੜ ਲਾ ਕੇ ਗਏ ਨੇ।
ਇਹ ਕਿਵੇਂ ਹੋ ਸਕਦਾ ਹੈ ਵੀ ਮੈਂ ਆਪਣੇ ਗੁਰੂ ਤੋਂ ਅੱਗੇ ਤੁਰ ਪਵਾਂ?
ਇਹ ਕਿਵੇਂ ਹੋ ਸਕਦਾ ਹੈ ਵੀ ਮੈਂ ਆਪਣੇ ਗੁਰੂ ਤੋਂ ਅੱਗੇ ਤੁਰ ਪਵਾਂ?
ਮੈਂ ਤੇ ਆਪ ਜੀ ਦਾ ਨਿਮਾਣਾ ਜਿਹਾ ਸਿੱਖ ਹਾਂ ਨਾ, ਤੁਸੀਂ ਸਾਡੇ ਗੁਰੂ ਜੀ ਹੋ, ਤੁਸੀਂ ਅੱਗੇ ਤੁਰੋ, ਮੈਂ ਤਾਂ ਪਿੱਛੇ ਤੁਰਾਂਗਾ ਨਾ।
ਮੈਂ ਤੇ ਆਪ ਜੀ ਦਾ ਨਿਮਾਣਾ ਜਿਹਾ ਸਿੱਖ ਹਾਂ ਨਾ, ਤੁਸੀਂ ਸਾਡੇ ਗੁਰੂ ਜੀ ਹੋ, ਤੁਸੀਂ ਅੱਗੇ ਤੁਰੋ, ਮੈਂ ਤਾਂ ਪਿੱਛੇ ਤੁਰਾਂਗਾ ਨਾ।
ਪਹਿਲਾਂ ਗੁਰੂ ਜੀ ਜਾਂਦੇ ਨੇ, ਫਿਰ ਸਿੱਖ ਤਾਂ ਪਿੱਛੇ ਆਉਂਦੇ ਹੁੰਦੇ ਨੇ।
ਪਹਿਲਾਂ ਗੁਰੂ ਜੀ ਜਾਂਦੇ ਨੇ, ਫਿਰ ਸਿੱਖ ਤਾਂ ਪਿੱਛੇ ਆਉਂਦੇ ਹੁੰਦੇ ਨੇ।
ਜਦੋਂ ਇੰਨਾ ਕਿਹਾ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਬਾਬਾ ਜੀ ਜੇ ਇਹ ਗੱਲ ਹੈ ਨਾ ਵੀ ਗੁਰੂ ਜੀ ਅੱਗੇ ਜਾਂਦੇ ਨੇ, ਸਿੱਖ ਪਿੱਛੇ ਜਾਂਦੇ ਨੇ, ਸੱਚ ਕਰਕੇ ਜਾਣਿਓ ਬਾਬਾ ਬੁੱਢਾ ਜੀ, ਜਿਹੜਾ ਅੱਜ ਤੁਹਾਡੇ ਸੀਸ ਉੱਤੇ ਹੈ ਨਾ, ਇਹ ਤੇ ਮੇਰਾ ਵੀ ਗੁਰੂ ਹੈ।
ਜਦੋਂ ਇੰਨਾ ਕਿਹਾ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਬਾਬਾ ਜੀ ਜੇ ਇਹ ਗੱਲ ਹੈ ਨਾ ਵੀ ਗੁਰੂ ਜੀ ਅੱਗੇ ਜਾਂਦੇ ਨੇ, ਸਿੱਖ ਪਿੱਛੇ ਜਾਂਦੇ ਨੇ, ਸੱਚ ਕਰਕੇ ਜਾਣਿਓ ਬਾਬਾ ਬੁੱਢਾ ਜੀ, ਜਿਹੜਾ ਅੱਜ ਤੁਹਾਡੇ ਸੀਸ ਉੱਤੇ ਹੈ ਨਾ, ਇਹ ਤੇ ਮੇਰਾ ਵੀ ਗੁਰੂ ਹੈ।
ਮੈਂ ਆਪਣੇ ਗੁਰੂ ਜੀ ਤੋਂ ਅੱਗੇ ਕਿਵੇਂ ਤੁਰ ਸਕਦਾ?
ਮੈਂ ਆਪਣੇ ਗੁਰੂ ਜੀ ਤੋਂ ਅੱਗੇ ਕਿਵੇਂ ਤੁਰ ਸਕਦਾ?
ਕਿਰਪਾ ਕਰਕੇ ਤੁਸੀਂ ਅੱਗੇ ਤੁਰੋ।
ਕਿਰਪਾ ਕਰਕੇ ਤੁਸੀਂ ਅੱਗੇ ਤੁਰੋ।
ਜਦੋਂ ਬਾਬਾ ਬੁੱਢਾ ਜੀ ਨੇ ਇਹ ਗੱਲ ਸੁਣੀ, ਉਸੇ ਸਮੇਂ ਸੱਤ ਵਚਨ ਕਹਿ ਕੇ ਅੱਗੇ ਤੁਰ ਪਏ।
ਜਦੋਂ ਬਾਬਾ ਬੁੱਢਾ ਜੀ ਨੇ ਗੱਲ ਸੁਣੀ, ਉਸੇ ਸਮੇਂ ਸੱਤ ਵਚਨ ਕਹਿ ਕੇ ਅੱਗੇ ਤੁਰ ਪਏ।
ਹੁਣ ਸਿੱਖਿਆ ਲੈ ਲਈਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਉਹ ਸਰੂਪ ਹੈ ਜਿਹਦੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਵੀ ਨਹੀਂ ਤੁਰੇ ਤੇ ਆਪਾਂ ਵੀ ਨਾ ਤੁਰਿਆ ਕਰੀਏ।
ਹੁਣ ਸਿੱਖਿਆ ਲੈ ਲਈਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਉਹ ਸਰੂਪ ਹੈ ਜਿਹਦੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਵੀ ਨਹੀਂ ਤੁਰੇ ਤੇ ਆਪਾਂ ਵੀ ਨਾ ਤੁਰਿਆ ਕਰੀਏ।
ਕੋਈ ਵੀ ਸਮਾਗਮ ਹੁੰਦਾ ਰੁਕ ਜਾਇਆ ਕਰੀਏ, ਪਹਿਲਾਂ ਗੁਰੂ ਜੀ ਜਾਣ, ਆਪਾਂ ਬਾਅਦ ਵਿੱਚ ਜਾਣਾ ਹੁੰਦਾ।
ਕੋਈ ਵੀ ਸਮਾਗਮ ਹੁੰਦਾ, ਰੁਕ ਜਾਇਆ ਕਰੀਏ, ਪਹਿਲਾਂ ਗੁਰੂ ਜੀ ਜਾਣ, ਆਪਾਂ ਬਾਅਦ ਵਿੱਚ ਜਾਣਾ ਹੁੰਦਾ।
ਕਿਤੇ ਜਾ ਰਹੇ ਹਾਂ, ਗੁਰੂ ਜੀ ਆ ਰਹੇ ਨੇ, ਗੱਡੀ ਰੋਕ ਲਿਆ ਕਰੀਏ, ਉੱਤਰ ਜਾਇਆ ਕਰੀਏ, ਸਤਿਕਾਰ ਵਿੱਚ ਖੜ੍ਹ ਜਿਆ ਕਰੀਏ।
ਕਿਤੇ ਜਾ ਰਹੇ ਹਾਂ, ਗੁਰੂ ਜੀ ਆ ਰਹੇ ਨੇ, ਗੱਡੀ ਰੋਕ ਲਿਆ ਕਰੀਏ, ਉੱਤਰ ਜਾਇਆ ਕਰੀਏ, ਸਤਿਕਾਰ ਵਿੱਚ ਖੜ੍ਹ ਜਿਆ ਕਰੀਏ।
ਇਹਨੂੰ ਆਪਾਂ ਇੱਦਾਂ ਵੀ ਕਹਿ ਸਕਦੇ ਹਾਂ ਵੀ ਜਿਵੇਂ ਜਿਵੇਂ ਗੁਰੂ ਜੀ ਹੁਕਮ ਕਰਦੇ ਆ ਨਾ, ਪਿੱਛੇ ਪਿੱਛੇ ਤੁਰ ਕੇ ਕਮਾਈ ਚੱਲੀਏ, ਹਉ ਪੀਛੇ ਲਾਗ ਚੱਲੀ ਜੀਓ।
ਇਹਨੂੰ ਆਪਾਂ ਇੱਦਾਂ ਵੀ ਕਹਿ ਸਕਦੇ ਹਾਂ ਵੀ ਜਿਵੇਂ ਜਿਵੇਂ ਗੁਰੂ ਜੀ ਹੁਕਮ ਕਰਦੇ ਆ ਨਾ, ਪਿੱਛੇ ਪਿੱਛੇ ਤੁਰ ਕੇ ਕਮਾਈ ਚੱਲੀਏ, ਉਹ ਪਿੱਛੇ ਲਾਗ ਚੱਲੀ ਜੀ।
ਜਾਂ ਇੱਦਾਂ ਕਹਿ ਲਓ ਵੀ ਗੁਰੂ ਜੀ ਨੂੰ ਮੱਥਾ ਟੇਕ ਦਿਆ ਕਰੀਏ, ਮੱਥਾ ਲਾਇਆ ਨਾ ਕਰੀਏ।
ਜਾਂ ਇੱਦਾਂ ਕਹਿ ਲਓ ਵੀ ਗੁਰੂ ਜੀ ਨੂੰ ਮੱਥਾ ਟੇਕ ਦਿਆ ਕਰੀਏ, ਮੱਥਾ ਲਾਇਆ ਨਾ ਕਰੀਏ।
ਕਈ ਵਾਰ ਨਾ ਆਪਾਂ ਮੱਥਾ ਲਾ ਲੈਂਦੇ ਹਾਂ ਤੇ ਜਿਹੜੇ ਮੱਥਾ ਲਾਉਂਦੇ ਨੇ ਫਿਰ ਉਹਨਾਂ ਦਾ ਮੱਥਾ ਭੰਨਿਆ ਵੀ ਜਾਂਦਾ ਹੈ।
ਕਈ ਵਾਰ ਨਾ ਆਪਾਂ ਮੱਥਾ ਲਾ ਲੈਂਦੇ ਹਾਂ ਤੇ ਜਿਹੜੇ ਮੱਥਾ ਲਾਉਂਦੇ ਨੇ ਫਿਰ ਉਹਨਾਂ ਦਾ ਮੱਥਾ ਭੰਨਿਆ ਵੀ ਜਾਂਦਾ।
ਮੱਥਾ ਟੇਕਣ ਵਾਲੇ ਮੱਥਾ ਲਾਉਣ ਵਾਲਿਆਂ ਦਾ ਮੱਥਾ ਭੰਨ ਵੀ ਦਿੰਦੇ ਨੇ, ਭੰਨਣਾ ਜਾਣਦੇ ਨੇ ਮੱਥਾ ਟੇਕਣ ਵਾਲੇ, ਮੱਥਾ ਲਾਉਣ ਵਾਲਿਆਂ ਦਾ ਮੱਥਾ ਭੰਨਣਾ ਜਾਣਦੇ ਨੇ।
ਮੱਥਾ ਟੇਕਣ ਵਾਲੇ ਮੱਥਾ ਲਾਉਣ ਵਾਲਿਆਂ ਦਾ ਮੱਥਾ ਭੰਨ ਵੀ ਦਿੰਦੇ ਨੇ, ਭੰਨਣਾ ਜਾਣਦੇ ਨੇ ਮੱਥਾ ਟੇਕਣ ਵਾਲੇ, ਮੱਥਾ ਲਾਉਣ ਵਾਲਿਆਂ ਦਾ ਮੱਥਾ ਭੰਨਣਾ ਜਾਣਦੇ ਨੇ।
ਸੋ ਮੱਥਾ ਨਾ ਲਾਈਏ।
ਸੋ ਮੱਥਾ ਨਾ ਲਾਈਏ।
ਕਈ ਮੱਥਾ ਲਾ ਲੈਂਦੇ ਨੇ, ਕਿਵੇਂ ਲਾਉਂਦੇ ਨੇ ਸੰਖੇਪ 'ਚ ਕਹਿ ਦੇਵਾਂ।
ਕਈ ਮੱਥਾ ਲਾ ਲੈਂਦੇ ਨੇ, ਕਿਵੇਂ ਲਾਉਂਦੇ ਨੇ ਸੰਖੇਪ 'ਚ ਕਹਿ ਦੇਵਾਂ।
ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਨਾ, ਗੁਰੂ ਜੀ ਦੱਸਦੇ ਨੇ,
ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਨਾ, ਗੁਰੂ ਜੀ ਦੱਸਦੇ ਨੇ,
ਪੁੱਤ ਕਿਸੇ ਮਨੁੱਖ ਦੇ ਅੱਗੇ ਸਿਜਦਾ ਨਾ ਕਰੀ, ਕਿਸੇ ਦੇਹ ਨਾਲ ਨਾ ਜੁੜ ਜਾਵੀਂ।
ਪੁੱਤ ਕਿਸੇ ਮਨੁੱਖ ਦੇ ਅੱਗੇ ਸਿਜਦਾ ਨਾ ਕਰੀ, ਕਿਸੇ ਦੇਹ ਨਾਲ ਨਾ ਜੁੜ ਜਾਵੀਂ।
ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ ਦੇਵਨ ਕੋ, ਇੱਕ ਹੈ ਭਗਵਾਨ ਦੇਣ ਵਾਲਾ ਇੱਕ ਹੀ ਆ।
ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ ਦੇਵਨ ਕੋ, ਇੱਕ ਹੈ ਭਗਵਾਨ ਦੇਣ ਵਾਲਾ ਇੱਕ ਹੀ ਆ।
ਐਵੇਂ ਕਿਸੇ ਡੇਰੇ ਵਿੱਚ ਜਾ ਕੇ ਦੇਹ ਧਾਰੀ ਨੂੰ ਪਰਮਾਤਮਾ ਨਾ ਸਮਝ ਲਵੀਂ, ਦੇਹ ਧਾਰੀ ਨੂੰ ਰੱਬ ਨਾ ਸਮਝ ਲਵੀਂ।
ਐਵੇਂ ਕਿਸੇ ਡੇਰੇ ਵਿੱਚ ਜਾ ਕੇ ਦੇਹ ਧਾਰੀ ਨੂੰ ਪਰਮਾਤਮਾ ਨਾ ਸਮਝ ਲਵੇ, ਦੇਹ ਧਾਰੀ ਨੂੰ ਰੱਬ ਨਾ ਸਮਝ ਲਵੇ।
ਗੁਰੂ ਜੀ ਸਿੱਖਿਆ ਦਿੰਦੇ ਆ ਨਾ, ਗੁਰੂ ਜੀ ਇਹ ਵੀ ਸਮਝਾਉਂਦੇ ਨੇ, ਪੁੱਤ ਮਟੀਆਂ ਕਬਰਾਂ ਸਮਾਧਾਂ ਤੇ ਵੀ ਨਾ ਜਾਵੀਂ।
ਗੁਰੂ ਜੀ ਸਿੱਖਿਆ ਦਿੰਦੇ ਆ, ਗੁਰੂ ਜੀ ਇਹ ਵੀ ਸਮਝਾਉਂਦੇ ਨੇ, ਪੁੱਤ ਮਟੀਆਂ ਕਬਰਾਂ ਸਮਾਧਾਂ ਤੇ ਵੀ ਨਾ ਜਾਵੀਂ।
ਜਦੋਂ ਕੋਈ ਮਨੁੱਖ ਤੈਨੂੰ ਕੁਝ ਦੇ ਨਹੀਂ ਸਕਦਾ, ਮਟੀਆਂ ਕਬਰਾਂ ਨੇ ਤੈਨੂੰ ਕੀ ਦੇ ਦੇਣਾ?
ਜਦੋਂ ਕੋਈ ਮਨੁੱਖ ਤੈਨੂੰ ਕੁਝ ਦੇ ਨਹੀਂ ਸਕਦਾ, ਮਟੀਆਂ ਕਬਰਾਂ ਨੇ ਤੈਨੂੰ ਕੀ ਦੇ ਦੇਣਾ?
ਹੁਣ ਗੁਰੂ ਜੀ ਤਾਂ ਸਮਝਾਉਂਦੇ ਨੇ, ਸਾਡਾ ਫਰਜ਼ ਬਣਦਾ ਸੱਤ ਵਚਨ ਕਹਿ ਕੇ ਮੰਨ ਲਈਏ।
ਹੁਣ ਗੁਰੂ ਜੀ ਤਾਂ ਸਮਝਾਉਂਦੇ ਨੇ, ਸਾਡਾ ਫਰਜ਼ ਬਣਦਾ ਸੱਤ ਵਚਨ ਕਹਿ ਕੇ ਮੰਨ ਲਈਏ।
ਪਰ ਕਈ ਕੀ ਕਰਦੇ ਨੇ, ਕਈ ਤਾਂ ਮੰਨਦੇ ਨੇ ਮੁਬਾਰਕ ਹੈ, ਪਰ ਕਈ ਗੁਰੂ ਜੀ ਨਾਲ ਮੱਥਾ ਲਾ ਲੈਂਦੇ ਨੇ, ਕਹਿੰਦੇ ਨੇ ਬਾਬਾ ਰੋਕਦਾ ਤੂੰ ਸਾਨੂੰ ਜਾਣ ਤੋਂ ਰੋਕਦਾ, ਅਸੀਂ ਤੈਨੂੰ ਵੀ ਡੇਰੇ 'ਚ ਲੈ ਕੇ ਜਾਵਾਂਗੇ, ਅਸੀਂ ਤੇਰਾ ਪਾਠ ਐਤਕੀ ਸਮਾਧਾਂ ਤੇ ਕਰਾਉਣਾ, ਕਬਰਾਂ ਤੇ ਕਰਾਉਣਾ, ਨਹੀਂ ਬਖਸ਼ੇ ਜਾਵਾਂਗੇ ਜੇ ਮੱਥਾ ਲਾਵਾਂਗੇ।
ਪਰ ਕਈ ਕੀ ਕਰਦੇ ਨੇ, ਕਈ ਤਾਂ ਮੰਨਦੇ ਨੇ ਮੁਬਾਰਕ ਹੈ, ਪਰ ਕਈ ਗੁਰੂ ਜੀ ਨਾਲ ਮੱਥਾ ਲਾ ਲੈਂਦੇ ਨੇ, ਕਹਿੰਦੇ ਨੇ ਬਾਬਾ ਰੋਕਦਾ, ਤੂੰ ਸਾਨੂੰ ਜਾਣ ਤੋਂ ਰੋਕਦਾ, ਅਸੀਂ ਤੈਨੂੰ ਵੀ ਡੇਰੇ 'ਚ ਲੈ ਕੇ ਜਾਵਾਂਗੇ, ਅਸੀਂ ਤੇਰਾ ਪਾਠ ਐਤਕੀ ਸਮਾਧਾਂ ਤੇ ਕਰਾਉਣਾ, ਕਬਰਾਂ ਤੇ ਕਰਾਉਣਾ, ਨਹੀਂ ਬਖਸ਼ੇ ਜਾਵਾਂਗੇ ਜੇ ਮੱਥਾ ਲਾਵਾਂਗੇ।
ਅੜੇ ਸੋ ਝੜੇ ਸ਼ਰਨ ਪਰੇ ਸੋ ਤਰੇ।
ਅੜੇ ਸੋ ਝੜੇ ਸ਼ਰਨ ਪਰੇ ਸੋ ਅੜਨ ਵਾਲੇ ਝੜ ਜਾਇਆ ਕਰਦੇ ਨੇ, ਅੜੀ ਦਾ ਨਹੀਂ ਹੁੰਦਾ।
ਅੜਨ ਵਾਲੇ ਝੜ ਜਾਇਆ ਕਰਦੇ ਨੇ, ਅੜੀ ਦਾ ਨਹੀਂ ਹੁੰਦਾ। ਬਚਨ ਮੰਨਣੇ ਨੇ, ਜੇ ਨਹੀਂ ਮੰਨੇ ਜਾਂਦੇ ਤਾਂ ਅਰਦਾਸ ਕਰੋ, ਬੇਨਤੀਆਂ ਕਰਦੇ ਰਹਿਣਾ ਚਾਹੀਦਾ, ਗੁਰੂ ਜੀ ਜ਼ਰੂਰ ਕਿਰਪਾ ਕਰਨਗੇ, ਪਰ ਮੱਥਾ ਨਹੀਂ ਲਾਉਣਾ।
ਬਚਨ ਮੰਨਣੇ ਨੇ, ਜੇ ਨਹੀਂ ਮੰਨੇ ਜਾਂਦੇ ਤਾਂ ਅਰਦਾਸ ਕਰੋ, ਬੇਨਤੀਆਂ ਕਰਦੇ ਰਹਿਣਾ ਚਾਹੀਦਾ, ਗੁਰੂ ਜੀ ਜ਼ਰੂਰ ਕਿਰਪਾ ਕਰਨਗੇ, ਪਰ ਮੱਥਾ ਨਹੀਂ ਲਾਉਣਾ।
ਜਿਸ ਸਮੇਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਪਿੱਛੇ ਆ ਰਹੇ ਆ ਨਾ, ਉਹ ਸਾਨੂੰ ਸਮਝਾ ਰਹੇ ਨੇ ਵੀ ਗੁਰਬਾਣੀ ਦਾ ਕਿੰਨਾ ਸਤਿਕਾਰ ਕਰਨਾ ਹੈ।
ਜਿਸ ਸਮੇਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਪਿੱਛੇ ਆ ਰਹੇ ਆ ਨਾ, ਸਾਨੂੰ ਸਮਝਾ ਰਹੇ ਨੇ ਵੀ ਗੁਰਬਾਣੀ ਦਾ ਕਿੰਨਾ ਸਤਿਕਾਰ ਕਰਨਾ।
ਰਾਮਸਰ ਸਰੋਵਰ ਦੇ ਕੰਢੇ ਤੋਂ ਚੱਲੇ, ਦਰਬਾਰ ਸਾਹਿਬ ਦੇ ਅੰਦਰ ਆਏ, ਓਮ ਸੈਨ ਸਭ ਤਾਹਾਂ ਬਿਰਾਜੇ, ਗੁਰੂ ਗ੍ਰੰਥ ਮੰਜੀ ਪਰ ਸਾਜੇ।
ਰਾਮਸਰ ਸਰੋਵਰ ਦੇ ਕੰਢੇ ਤੋਂ ਚੱਲੇ, ਦਰਬਾਰ ਸਾਹਿਬ ਦੇ ਅੰਦਰ ਆਏ, ਓਮ ਸੈਨ ਸਭ ਤਾਹਾਂ ਬਿਰਾਜੇ, ਗੁਰੂ ਗ੍ਰੰਥ ਮੰਜੀ ਪਰ ਸਾਜੇ।
ਬਾਬਾ ਬੁੱਢਾ ਜੀ ਨੂੰ ਹੁਕਮ ਕੀਤਾ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹ ਆਵਾਜ਼ ਸੁਨੈ ਸਭ ਪੰਥ, ਅਦਬ ਸਾਹਿਤ ਗ੍ਰੰਥ ਤਬ ਖੋਲਾ, ਲੇਹ ਆਵਾਜ਼ ਬੁੱਢਾ ਮੁਖ ਬੋਲਾ।
ਬਾਬਾ ਬੁੱਢਾ ਜੀ ਨੂੰ ਹੁਕਮ ਕੀਤਾ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹ ਆਵਾਜ਼ ਸੁਣੈ ਸਭ ਪੰਥ, ਅਦਬ ਸਾਹਿਤ ਗ੍ਰੰਥ ਸਭ ਖੋਲਾ, ਲੇਹ ਆਵਾਜ਼ ਬੁੱਢਾ ਮੁਖ ਬੋਲਾ।
ਸੂਹੀ ਮਹਿਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ।
ਸੂਹੀ ਮਹਿਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ।
ਸੂਹੀ ਰਾਗ ਮਿਲਾਪ ਦਾ ਰਾਗ ਹੈ।
ਸੂਹੀ ਰਾਗ ਮਿਲਾਪ ਦਾ ਰਾਗ ਹੈ।
ਗੁਰੂ ਜੀ ਨੇ ਦੱਸ ਦਿੱਤਾ ਵੀ ਆਪਣੇ ਪਿਆਰਿਆਂ ਦੇ ਕਾਰਜ ਮਾਲਕ ਆਪ ਹੀ ਸਵਾਰ ਦਿੰਦਾ ਹੈ।
ਗੁਰੂ ਜੀ ਨੇ ਦੱਸ ਦਿੱਤਾ ਵੀ ਆਪਣੇ ਪਿਆਰਿਆਂ ਦੇ ਕਾਰਜ ਮਾਲਕ ਆਪ ਹੀ ਸਵਾਰ।